ਖੱਬਲ ਜਿਹਾ ਹੋਈ ਵਾਲਾ ਗਿਆ ਯਾਰ, ਨਾਲੇ ਸਪਰੇਅ ਕਰੀ ਸੀਗੀ ਤਾਂ ਵੀ ਇੰਨਾ ਹੋ ਗਿਆ। ਇੱਕ ਗਰਮੀ ਬਹੁਤ ਹੋ ਗਈ। ਉਹ ਉੱਥੇ ਹੀ ਬੈਠਾ ਰਹਿੰਦਾ। ਓਏ ਓਏ, ਉਰੇ ਆ।
ਹਾਂ ਬਾਈ, ਆ ਗਿਆ ਬਾਈ।
ਪੂਰਾ ਸ਼ਰਮ ਨਹੀਂ ਮੰਨਦੇ ਵੀ ਕੱਲਾ ਲੱਗਿਆ ਪਿਆ, ਨਾਲ ਕਰਾ ਦਈਏ ਕੁਛ। ਮੇਰੀ ਕਿਹੜਾ ਕੱਲੇ ਦੀ ਆ। ਆ ਖੱਬਲ ਜੋਗ ਓਏ, ਮੜਾ ਤੂੰ ਉਹ ਕਰ ਵੀ ਕੱਲਾ ਖਪੀ ਜਾਂਦਾ ਉਹ, ਗਰਮੀ ਇੰਨੀ, ਲਵੇ ਵਗ ਜਾ ਉਹਦੇ, ਸਵਾਰ ਕੇ ਚੁਗਲਾ।
ਬਾਈ, ਇੱਕ ਗੱਲ ਪੁੱਛਾਂ?
ਹਾਂ।
ਬਾਈ, ਇਹ ਤੇਰਾ ਧੱਕਾ ਨਹੀਂ ਹੈਗਾ, ਤੂੰ ਬੱਟ ਵੱਢੀ ਜਾਂਦਾ।
ਓਏ ਬੱਟਾਂ ਵੱਢ ਕੀ ਦਸ ਕਿੱਲੇ ਹੋਏ ਨੇ ਹੁਣ ਨੂੰ ਕਿਵੇਂ ਬਣਦੇ ਨੇ ਇੰਨੇ ਕਿੱਲੇ ਅੱਜ ਕੱਲ?
ਬਾਈ ਯਾਰ, ਰੱਬ ਨੂੰ ਜਾਣਦੇ ਨਹੀਂ ਇਹਦਾ ਧੱਕਾ।
ਉਹ ਧੱਕਿਆਂ ਨਾਲ ਹੀ ਚੱਲਦਾ ਅੱਜ ਕੱਲ ਦੁਨੀਆ।
ਠੀਕ ਆ ਬਾਈ।
ਉਹ ਜੀਰੀ ਨੂੰ ਬਾਹਲਾ ਹਲਦੀ ਰੋਗ ਪੈ ਰਿਹਾ ਯਾਰ।
ਭੈਣ ਦਾ ਰੋਗ ਰੂਗ ਜੇ
ਉਹ ਆਉਂਦਾ ਗਾ, ਉਹਨੂੰ ਪੁੱਛਦੇ ਆ।
ਜੀਰੀ ਚ ਵੀ।
ਕਿਉਂ, ਕਿਵੇਂ ਆ?
ਵਧੀਆ, ਤੂੰ ਸੁਣਾ?
ਵਧੀਆ ਵਧੀਆ ਯਾਰ, ਇਹਨੂੰ ਹਲਦੀ ਰੋਗ ਹੀ ਬਾਹਲਾ ਪਰਿਆ ਯਾਰ।
ਐਤਕੀ ਯਾਰ ਪੁੱਛਣਾ, ਐਤਕੀ ਹਰੇਕ ਨੂੰ ਹੀ ਆ ਇਹ ਯਾਰ, ਪਤਾ ਨਹੀਂ ਕੀ ਗੱਲਬਾਤ ਆ ਯਾਰ।
ਹੋਰ। ਕੋਈ ਹੈ ਨਹੀਂ ਯਾਰ ਦਵਾਈ ਦਵਾਈ ਯਾਰ?
ਇਹ ਤਾਂ ਕੋਈ ਦਵਾਈ ਨਹੀਂ ਯਾਰ, ਇਹ ਤਾਂ ਇਹ ਤਾਂ ਸਾਰਿਆਂ ਦੀ ਇਹੀ ਕੁਛ ਆ, ਮੈਂ ਤਾਂ ਆਪ ਆਹੀ ਦੇਖਣ ਇਹੀ ਕਿਹੜਾ ਕੂੜਾ ਮੈਂ ਮਾਰਨਾ ਹੈ।
ਹੁਣ ਕੀ ਹੱਲ ਹੈ? ਉਹ ਉਧਰ ਉਹ ਵੀ ਸਾਰੀ ਡੋਡੀ ਪਈ ਰਹੀ ਹੈ ਯਾਰ ਜੀਰੀ ਨੂੰ।
ਐਤਕੀ ਰੱਬ ਨੇ ਪਹਿਲਾਂ ਮੀਂਹ ਪਿੱਛੋਂ ਔਖੇ ਕਰਤੇ, ਫਿਰ ਆਹ ਰੋਗ ਰਾਗ, ਐਤਕੀ ਤਾਂ ਔਖਾ ਹੀ ਆ ਯਾਰ।
ਹੋਰ।
ਚੱਲ ਮੈਂ ਵੀ ਮਾਰਿਆ ਵਾਂ ਗੇੜਾ ਜਾਂ ਫਿਰ।
ਹਾਂ, ਚੱਲ ਮਾਰਿਆ ਜਾ।
ਆਏ ਹਾਏ ਹਾਏ। ਯਾਰ ਇਹਨਾਂ ਨੇ ਯਾਰ ਬੜਾ ਦੁਖੀ ਕਰਿਆ ਯਾਰ। ਅੱਜ ਫੇਰ ਵੱਟ ਜੀ ਵੱਢੀ ਜਾਂਦੇ ਨੇ ਫਿਰਦੇ ਵੀ ਆ ਤਾਂ ਦੋਨੇ ਭਾਈ ਨੇ। ਮੈਂ ਕਿਹਾ ਛੋਟੇ ਨੂੰ ਸਿਆਣਾ ਸਮਝਦਾ ਤੇ ਉਹ ਵੀ ਨਾਲ ਹੀ ਰਲ ਗਿਆ। ਐਂ ਤਾਂ ਨਹੀਂ ਸਰਦਾ ਕੰਮ। ਡਾਂਗ ਨੂੰ ਚੱਕਣ ਦੇ ਇੱਥੋਂ ਦਿਨ ਅੱਜ ਪਤਾਸੇ ਦੋਨਾਂ ਨੂੰ। ਐਂ ਨਹੀਂ ਸਰਦਾ ਅੱਜ। ਦੇਖੀ ਅੱਜ ਇਹਨਾਂ ਦੀ ਕਰਦਾ ਗਰਦ ਇਹਨਾਂ ਦੀ।
ਕਰ ਲਾ ਇਕੱਠਾ ਜਿਹਾ ਇੱਕ ਥਾਂ ਤੇ, ਅੱਗ ਲਾ ਦਾਂਗੇ ਜਦੋਂ ਸੁੱਕ ਗਿਆ।
ਆ ਜਾ।
ਹਾਂ ਬਾਈ, ਕਾ ਕਿਆ ਗੱਲਾਂ।
ਹਾਂ ਤੂੰ ਤਾਂ ਕਹੀ ਲਈ ਫਿਰਦੇ ਨੇ ਯਾਰ,
ਹੋਰ ਬੜਾ ਤਪਾਇਆਂਗੇ ਇਹਨੂੰ ਤਾਂ।
ਹੋਰ ਨਾ ਮੱਚ ਦਾ ਸਪਰੇਅ ਕਰੀ ਤੂੰ ਵੀ।
ਕਿਵੇਂ ਕਰਾਂ ਹੁਣ? ਚੱਲ ਪਿਆਰ ਨਾਲ ਹੀ ਸਮਝਾ ਲਓ।
ਹੋਰ ਇੰਨੇ ਰੁਪਈਆਂ ਦੀ ਸਪਰੇਅ ਹੋਈ ਗਈ।
ਜੇ ਭੈਣ ਚੱਬੜ ਕੇ ਦੋਨੇ ਫੇਰ ਹੈਗਾ ਕੋਈ ਸੁਣਾਉਣ ਸੁਣਾਉਣ
ਮੈਂ ਦੋ ਵਾਰ ਕਾਟੀ, ਫੇਰ ਵੀ ਨੀ ਮੱਚਿਆ ਹੈਗਾ।
ਹੋਰ ਯਾਰ, ਇੱਕ ਗਰਮੀ ਬਾਹਲੀ ਖਰੀ ਪਈ ਆ।
ਵਾਲਾ ਬੰਦੇ ਤਾਂ ਹੈਗੇ ਨੇ, ਚੱਲ ਦੇਖੀ ਜਾਊ, ਆ ਦੇਖਦੇ ਆ ਬੰਦਾ।
ਹੋਰ ਤੜਕੇ ਅੱਗ ਹੀ ਨਹੀਂ ਪੀਂਦਾ ਹੁਣ ਕੇ।
ਆ ਕਿਉਂ ਕਰਦੇ ਹੁੰਦੇ ਹੋ ਯਾਰ ਇਹੋ ਜਿਹੇ ਕੰਮ ਯਾਰ?
ਕੀ ਹੋ ਗਿਆ?
ਆ ਕਿਉਂ ਵੱਟਾਂ ਵੱਢੀ ਜਾਂਦੇ ਹੋ ਯਾਰ?
ਵੱਟ ਕੀ ਵੱਢ ਲਈ?
ਹੋਰ ਯਾਰ, ਉਹ ਉੱਥੋਂ ਲੱਗੇ ਹੋ ਯਾਰ ਤੁਸੀਂ ਵੱਢਣ ਯਾਰ, ਇੱਥੇ ਆ ਗਏ ਯਾਰ।
ਫਿਰ ਉੱਥੇ ਰੋਕ ਲਾਂਦਾ ਜਿੱਦੇ ਤੈਂ ਉੱਥੇ ਦੇਖਿਆ ਸੀ ਸਾਨੂੰ।
ਉੱਥੇ ਯਾਰ ਮੈਂ ਹੁਣ ਤੁਹਾਨੂੰ ਕੀ ਕਹਾਂ ਯਾਰ, ਤੁਸੀਂ ਘਰਾਂ ਦੇ ਘਰੋਂ ਯਾਰ, ਮੈਨੂੰ ਕੀ ਪਤਾ ਸੀ ਤੁਸੀਂ ਇੱਧਰ ਹੋਵੋਗੇ।
ਨਾ ਨਾ ਨਾ, ਰੋਕ ਲਾਂਦਾ ਤੂੰ ਉੱਥੇ ਸਾਨੂੰ। ਹੁਣ ਉਰੇ ਕੀ ਆ ਯਾਰ, ਤਾਂ ਖੱਬਲ ਕੱਢ ਦਿਆਂਗੇ, ਇੰਨਾ ਹੋਇਆ ਪਿਆ ਖੱਬਲ, ਸਪਰੇਅ ਕਰਤੀ।
ਮੈਂ ਤਾਂ ਯਾਰ ਤੁਹਾਨੂੰ ਐ ਸਮਝਦਾ ਸੀ ਵੀ ਯਾਰ ਠੀਕ ਆ ਯਾਰ, ਕਾਹਦੀ ਖਾਤਰ ਬੋਲਣਾ ਯਾਰ, ਕਾਹਦੀ ਖਾਤਰ ਕਹਿਣਾ ਕੁਛ ਇਹਨਾਂ ਨੂੰ ਯਾਰ।
ਚਲੋ ਤੂੰ ਚੁਗੀ ਚੱਲ ਖੱਬਲ, ਤੂੰ ਕੀ ਸੁਣਦਾ ਉਹਦੀਆਂ?
ਛੋਟਾ ਯਾਰ, ਤੂੰ ਵੀ ਇਹਨਾਂ ਨਾਲ ਰਲ ਗਿਆ ਯਾਰ।
ਠੀਕ ਆ ਬਾਈ, ਠੀਕ ਆ। ਯਾਰ ਮੈਂ ਤਾਂ ਯਾਰ ਜਿਵੇਂ ਵੱਡਾ ਬਾਈ ਕਹੂ ਯਾਰ, ਮੈਂ ਤਾਂ ਉਹ ਵੀ ਕਰਨਾ ਹੈ।
ਆਇਆ ਕਾਹਨੂੰ ਕਰਦਾ ਤੂੰ ਤਾਂ ਪੜ੍ਹਿਆ ਲਿਖਿਆ ਯਾਰ, ਜੇ ਤਾਂ।
ਇਹ ਤਾਂ ਵਿਹਲਾ ਯਾਰ।
ਉਹ ਯਾਰ ਜਿਵੇਂ ਹੁਣ ਵੱਡਾ ਬਾਈ ਕਹੂ ਉਹਦੀ ਮੰਨਣੀ ਤਾਂ ਪਊ ਯਾਰ।
ਤੂੰ ਖੱਬਲ ਜਗਾ ਦੇ ਸਾਡੇ ਨਾਲ, ਵਧੀਆ ਰਹੇਗਾ।
ਤੂੰ ਹਟ ਜਾ ਛੋਟਾ ਯਾਰ,
ਛੋਟਾ ਕਿਉਂ ਹਟੂਗਾ? ਛੋਟਾ ਨਹੀਂ ਹਟਦਾ। ਤੂੰ ਡਾਂਗ ਜੀ ਲੈ ਆਏਗਾ।
ਛੋਟਾ ਤਾਂ ਹਟੂਗਾ। ਮੈਂ ਕਿਹਾ ਦੇਖੂ ਇਹਨਾਂ ਨੂੰ ਅੱਜ, ਦੇਖ ਲੈਣੇ ਦੇਖ ਲੈਣੇ ਫਿਰ।
ਦੇਖ ਲੈ ਤੂੰ, ਲੈ ਉਹੀ ਦੇਖ ਲੈ ਸਾਡੇ ਨਾਲ, ਦੇਖ ਲੈ ਤੂੰ, ਦੇਖ ਲੈ।
ਬਾਈ ਬਾਈ ਓਏ ਉਹ ਨਾ ਨਾ ਬਾਈ, ਨਾ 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 ਬਾਈ, ਨਾ ਨਾ, ਉਹ ਨਹੀਂ ਬਾਈ, ਲੜਦਾ ਨਹੀਂ, ਸਮਝਾ ਦੂੰ ਮੈਂ ਯਾਰ।
ਓਏ ਆ ਨਹੀਂ ਆ ਯਾਰ, ਹੁਣ ਰੋਜ਼ ਰੋਜ਼ ਕਿੱਥੇ ਦੇਖੀ ਨਾ ਯਾਰ, ਰੋਜ਼ ਰੋਜ਼ ਕਿੱਥੇ ਦੇਖੀ ਨਾ ਨਹੀਂ ਯਾਰ।
ਉਹ ਬਾਈ ਮੈਂ ਸਮਝਾ ਸਮਝਾ ਦੂੰ ਯਾਰ ਇਹਨੂੰ।
ਇਹ ਤਾਂ ਹੁਣ ਭਾਈ ਇਹ ਤਾਂ ਦੇਖਾਂਗੇ ਦੇਖਾਂਗੇ ਤਾਂ ਹੁਣ।
ਨਹੀਂ ਨਹੀਂ ਬਾਈ, ਮੈਂ ਸਮਝਾ ਦੂੰ ਬਾਈ, ਸਮਝਾ ਦੂੰ ਮੈਨੂੰ।
ਆ ਜਾ ਆ ਜਾ, ਦੇਖ ਲੈ ਤੂੰ ਝੱਟ।
ਉਹ ਬਾਈ ਕੋਈ ਨਹੀਂ, ਸਮਝਾ ਦੂੰ ਸਮਝਾ ਦੂੰ ਮੈਨੂੰ ਯਾਰ, ਲੜਨਾ ਕਿਉਂ ਆ ਯਾਰ?
ਨਾ ਨਾ ਆ ਜਾ ਆ ਜਾ ਯਾਰ, ਕੀ ਵੱਢ ਲਿਆ ਖੱਬਲ ਅਸੀਂ ਨੇ, ਕੀ ਵੱਟ ਵੱਢ ਲਈ?
ਕਿਉਂ ਲੜਦੇ ਆ ਵਿੱਚ ਬੱਟਾਂ ਵਿੱਚ ਲੜੀ ਜਾਂਦੇ?
ਤੂੰ ਦੇਖ ਲੈ, ਆ ਜਾ ਆ ਜਾ ਆ ਜਾ, ਤੇਰੇ ਬਾਲੀ ਤੇੜਾ ਗਈ ਨਾ ਕੱਢਾਂਗੇ, ਆ ਜਾ।
ਬਾਇਆ ਓਏ
ਉਹ ਕੋਈ ਨਹੀਂ ਕੋਈ ਨਹੀਂ ਬਾਈ, ਉਹ ਕੋਈ ਨਹੀਂ ਬਾਈ, ਸਮਝਾ ਦੂੰ ਮੈਂ ਇਹਨੂੰ, ਸਮਝਾ ਦੂੰ ਯਾਰ ਬਾਈ, ਕੋਈ ਨਹੀਂ ਬਾਈ, ਤੂੰ ਬਾਈ ਇੱਧਰ ਹੋ ਯਾਰ।
ਯਾਰ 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 ਕਾਦੀ ਕਰਦਾ ਯਾਰ
ਓ ਕੋਈ ਨਹੀਂ ਕੋਈ ਨਹੀਂ, ਉਹ ਕੋਈ ਨਹੀਂ ਬਾਈ, ਮੈਂ ਸਮਝਾ ਦੂੰ ਯਾਰ ਇਹਨੂੰ ਬਾਈ।
ਆ ਜਾ ਆ ਜਾ ਤੂੰ ਆ ਜਾ,
ਯਾਰ ਕਿਉਂ ਲੜੀ ਜਾਂਦੇ ਹੋ ਯਾਰ?
ਲੈ ਜਾ ਇਹਨੂੰ ਯਾਰ, ਲੈ ਜਾ ਉਰੇ।
ਲੈ ਜਾ ਯਾਰ ਬਾਈ, ਇਹਨੂੰ ਪਰਾਂ ਲੈ ਜਾ ਯਾਰ।
ਹਾਂ ਸੱਦ ਲੈ, ਸੱਦ ਲੈ ਪਟਵਾਰੀ ਨੂੰ, ਸੱਦ ਲੈ। ਨਾ ਕੋਈ ਨਾ, ਸੱਦ ਲੈਨੇ ਅਸੀਂ, ਸੱਦ ਲੈਨੇ, ਸੱਦ ਲੈਨੇ।
ਸੱਦ ਲੈਨੇ ਬਾਈ, ਸੱਦ ਸੱਦੋ ਪਟਵਾਰੀ।
ਹਾਂ ਕੋਈ ਨਾ, ਖਾ ਲਈ ਅੱਜ ਵੀ ਰੋਟੀ ਫਿਰ ਹੱਥ ਨੇ। ਮੀਟ ਧਰ ਲਈ, ਮੀਟ ਧਰ ਲਈ, ਮੀਟ ਕਰ ਲਈ, ਕੀ ਕਰਨਾ ਹੋਇਆ ਤੈਂ?
ਉਹ ਵਗ ਜਾ ਵਗ ਜਾ ਯਾਰ ਬਾਈ ਤੂੰ ਯਾਰ। ਹਾਂ ਯਾਰ ਬਾਈ, ਚੱਲ ਬਾਈ ਯਾਰ ਤੂੰ ਬੱਟ ਕੱਢ, ਖੱਬਲ ਕੱਢ ਦੇ ਯਾਰ।
ਐ ਤਾਂ ਹਵਾ ਮਾਰੀ ਜਾਊ ਆ ਕੇ। ਕੀ ਵੱਢ ਲਿਆ ਭਾਂ ਦੀ ਬੱਟ ਦੀ?
ਤੇ ਬੱਟਾਂ ਵਿੱਚ ਲੜੀ ਜਾਂਦੇ।
ਤੂੰ ਭੈਣ ਦੇ ਯਾਰ, ਤੂੰ ਕਿੱਥੇ ਰਹਿ ਗਿਆ? ਤੂੰ ਮੈਨੂੰ ਤਾਂ ਦੇਖ ਲਿਆ ਤੇ ਉਹਨਾਂ ਨੇ
ਬੜਾ ਤਪਾਇਆ ਸੀ ਨੇ।
ਹੋਰ ਯਾਰ ਬਾਈ, ਰੋਜ਼ ਹੀ ਲੱਗ ਜਾਂਦਾ ਸੀ ਯਾਰ।
ਉਹ ਤਾਂ ਮੈਂ ਤਾਂ ਗਰਦ ਕੱਢਦੇ ਕੱਢਦੇ ਰਹਿ ਗਏ।
ਤੇਰਾ ਪਰਨਾ ਕਿੱਥੇ ਆ?
ਉਹ ਪਰਨਾ ਲਈ ਯਾਰ ਕਰ ਤੂੰ ਸੋਹਣਾ ਨਹੀਂ
ਕੋਈ ਨੀ, ਆ ਗੱਲ ਹੁਣ ਨਹੀਂ ਛੇਤੀ ਬੋਲਦਾ।
ਤੂੰ ਹੀ ਚੱਕ ਲੇਗਾ।
ਲੱਗਦਾ ਸੀ ਸੁਣਗੇ ਦੁਬਾਰੇ।
ਤੈਨੂੰ ਕਰਾਂਗੇ ਇਹਦਾ ਇੱਕ ਪਾਸਾ ਸਰਕਾਰ ਬਣਾਉਂਦੇ ਫੇਰ ਸਹੀ ਇਹਨੂੰ।
ਮੈਂ ਤਾਂ ਮਸਾਂ ਆਇਆ, ਤੂੰ ਆ ਗਿਆ, ਨਹੀਂ ਤਾਂ ਮੈਂ ਤਾਂ ਗਰਦ ਕੱਢਤੀ ਤੀ ਉਹਨਾਂ ਨੇ।
ਰੋਜ਼ ਰੋਜ਼ ਦੇ ਸਿਆਪੇ ਨਾਲ ਜਿਹੜਾ ਇੱਕ ਪਾਸਾ ਕਰ ਹੀ ਦੇਵਾਂਗੇ।
ਚੱਲ ਐ ਵੀ ਲੜੀ ਦਾ ਹੁੰਦਾ ਕੋਈ ਨਾ।
ਨਾ ਦੇਖ ਲੈਣ ਦੇ ਯਾਰ ਇਹਨੂੰ ਯਾਰ, ਜਿੱਥੇ ਦੇਖ ਲੈਨੇ ਯਾਰ ਇਹ ਆਪਾਂ ਸੱਦਿਆ ਪਟਵਾਰੀ ਆਪਣਾ ਯਾਰ ਆ
ਕੋਈ ਨਾ, ਇਹਨੂੰ ਕਹਿੰਦੀ ਜਦੋਂ ਹੋਈ ਕੋਈ ਦੇਖ ਲਾਂਗੇ, ਦੇਖ ਲਾਂਗੇ, ਦੇਖ ਲਾਂਗੇ।
ਬਾਗੇ ਤਾਂ ਭਾਈ ਥਾਪੜੇ ਖਾਵਾਂਗੇ, ਅਗਲਾ ਡਰੀ
ਯਾਰ, ਪੱਕਾ ਯਾਰ।
ਨਾ ਬਣਾ ਲਈ ਅੱਜ
ਜਾਂਦਾ।
ਉਹ ਫਿਰ ਰੋਜ਼ ਤਾਂ ਮਾਰਦੇ ਹੁੰਦੇ ਨੇ ਨਾ
ਮੁਰਗਾ ਬਣਾ ਲਈ।
ਤੂੰ ਸੱਦ ਲਈ ਪਟਵਾਰੀ
ਫੇਰ ਹੀ
ਰੋਜ਼ ਆ ਉੱਥੇ ਚੱਲ ਮੈਂ
ਜਿਹੜੇ ਸੱਦਣਾ ਹੋਇਆ ਯਾਰ,
ਉਹ
ਪਟਵਾਰੀ ਨੂੰ ਲਾਉਣਾ ਫੋਨ।
ਅਸੀਂ ਡਰਦੇ ਆ ਯਾਰ।
ਫੇਰ ਹੀ ਡਰਨਗੇ ਮਾੜਾ ਮੋਟਾ।
ਇਹਨੂੰ ਐ ਪਟਵਾਰੀ ਤੋਂ ਮਿਹਨਤੀ ਕਰਾਉਣੀ ਆ, ਫੋਨ ਲਾ ਦਿੰਦਾ।
ਨਹੀਂ ਹਾਂ ਪਟਵਾਰੀ ਨੂੰ ਫੋਨ ਆਪਣੇ ਯਾਰ ਨੂੰ, ਆਪਣਾ
ਚੱਲ ਮੈਂ
ਅੱਜ ਬਾਈ ਯਾਰ ਇਹਨਾਂ ਇੱਕ ਪਾਸਾ
ਯਾਰ ਆ ਤਾਂ।
ਚੱਲ ਮੈਂ ਮੈਂ ਫਿਰ ਪਟਵਾਰੀ ਨੂੰ
ਕਰਾਂਗੇ।
ਲਾ ਲਾ ਲਾ, ਉਹ ਤਾਂ ਯਾਰ ਆਪਣਾ ਪੱਕਾ। ਤੂੰ ਲਾ ਤਾਂ ਸਹੀ, ਦੇਖੀ ਇਹਨਾਂ ਦੀ ਗਰਦ ਕਢਾਉਂਦਾ ਮੈਂ।
ਐਵੇਂ ਲੜਨ ਚ ਕੀ ਫਾਇਦਾ ਯਾਰ, ਮਿਹਨਤੀ ਕਰਾ ਲੈਂਦਾ।
ਉਹ ਤੂੰ ਆ ਗਿਆ, ਮੈਂ ਉਹਨਾਂ ਦੀ ਗਰਦ ਕੱਢਦਾ ਤੈ ਛੜਾ ਤੇ ਆ ਗਏ ਤੂੰ।
ਬਹਿ ਜਾ ਉੱਥੇ ਤਾਂ ਮੈਨੂੰ ਕਰੀ ਜਾਂਦਾ ਸੀ ਕਿ ਮੈਨੂੰ ਕੁੱਟਣਗੇ।
ਉਹ ਚੁੱਪ ਕਰ, ਪਟਵਾਰੀ ਨੂੰ ਫੋਨ ਇਹ ਵੀ ਨੀ ਚੱਕਦਾ, ਮਿੰਤੀ ਮੁੰਤੀ ਕਰਦਾ ਹਨਾ।
ਹੂੰ ਹੈਲੋ, ਸਤਿ ਸ਼੍ਰੀ ਅਕਾਲ ਪਟਵਾਰੀ ਸਾਹਿਬ।
ਹੈਲੋ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਆਪਾਂ ਇੱਥੇ ਮਿਹਨਤੀ ਕਰਾਉਣ ਦੀ ਪਛਾਣ ਲੈਣ ਵਾਲੇ,
ਹਾਂ, ਪਛਾਣਿਆ ਨਹੀਂ ਸੀ।
ਮੈਂ ਦੀਪਾ ਬੋਲਦਾ ਖੀਵੇ ਤੋਂ।
ਅੱਛਾ ਅੱਛਾ, ਦੀਪਾ, ਹਾਂ ਕਿਵੇਂ?
ਉਹ ਆਪਣਾ ਇੱਥੇ ਨਾਲ ਦਾ ਮੁੰਡਾ ਸੀਗਾ, ਇੱਥੇ ਲੜਾਈ ਜੀ ਹੋ ਗਈ ਦੀ ਬੱਟ ਪਿੱਛੇ।
ਜਾਣਦਾ ਮੈਨੂੰ, ਜਾਣਦਾ ਜਾਣਦਾ।
ਹਾਂ, ਬਾਕੀ ਤੂੰ ਇਹਦੇ ਨਾਲ ਗੱਲ ਕਰ ਲਾ।
ਹਾਂ, ਕਰਾ ਪੱਕ ਕਰਾ ਕਰਾ।
ਆ ਲੋ ਲਓ ਜੀ, ਕਰ ਲਓ।
ਹਾਂ।
ਹਾਂਜੀ, ਕਿਵੇਂ ਪਟਵਾਰੀ ਸਾਹਿਬ,
ਉਹ ਭਾਈ ਵਧੀਆ ਵਧੀਆ, ਤੁਸੀਂ ਦੱਸੋ।
ਪਛਾਣ ਲਿਆ ਜੀ?
ਹਾਂ ਹਾਂ, ਪਛਾਣ ਲਿਆ, ਪਛਾਣ ਲਿਆ।
ਕਿ ਗਰਦ ਜੀ ਕੱਢਣੀ ਹੈ ਜੀ, ਆਪਣਾ ਥਾਂ ਦੱਬੀ ਖੜੇ ਨੇ। ਮੈਂ ਕਿਹਾ ਚੱਲ ਆਪਣੇ ਘਰਾਂ ਦੇ ਘਰ ਨੇ, ਉਹ ਆਪਣੇ ਸਾਹਮਣੇ ਹੀ ਵਾਲੇ।
ਉਹ ਕੰਮ ਕੰਮ ਵਾਸਤੇ ਬੈਠੇ ਆਪਾਂ। ਆਪਾਂ ਵਾਸਤੇ ਬੈਠਾ, ਕੋਈ ਗੱਲ ਨਹੀਂ।
ਆਓ ਜੀ ਫਿਰ ਆਪਾਂ
ਆ ਜੀ ਤੂੰ ਇੱਥੇ ਦਫ਼ਤਰ 'ਚ ਆ ਜੀ ਮੇਰੇ ਕੋਲੇ।
ਦਫ਼ਤਰ ਦੀ ਗੱਲ ਤੁਸੀਂ ਆ ਜਾਓ ਜੀ, ਹੁਣ ਇੱਥੇ ਖੜੇ ਆ ਜੀ ਅਸੀਂ ਖੇਤ ਆ।
ਐਂ ਕਹਿੰਦੇ ਐਂ ਕਹਿੰਦੇ ਕਹਿੰਦੇ ਪੈਸਾ ਟਕਾ ਜਿਹੜਾ ਲਾਉਂਗੇ ਲੈ ਦੇ ਦਾਂਗੇ।
ਤੇਰਾ ਤਾਂ ਇੱਥੇ ਆ ਕਾ- ਕਾਗਜ਼ੀ ਕ- ਕਾਰਵਾਈ ਕਰਨੀ ਪੈਂਦੀ ਹੈਗੀ। ਆ ਜਾਓ, ਆ ਜਾਓ ਕਿਹੜਾ ਇੱਥੇ ਤੁਸੀਂ।
ਹੁਣ ਆਪਾਂ ਨੂੰ ਵੀ ਕਾਹਦੀ ਕਾਰਵਾਈ ਕਰਨੀ ਪਊ ਜੀ।
ਹਾਂ ਹਾਂ, ਤਾਂ ਹੀ ਕਹਿਣਾ ਮੈਂ ਤੁਹਾਨੂੰ, ਕਿਹੜਾ ਇੱਥੇ ਆ ਜਾਓ ਤੁਸੀਂ।
ਚਾਹ ਪਾਣੀ ਪੁੱਛ ਲਾ।
ਆਓ, ਚਾਹ ਪਾਣੀ ਕਰ ਦਾਂਗੇ ਜੀ ਤੁਹਾਡਾ, ਆ ਜਾਓ।
ਹਾਂ, ਕਿਹੜਾ ਇੱਥੇ ਆ ਕੇ ਲਿਖਾ ਜਾਓ ਤੁਸੀਂ, ਕੋਈ ਗੱਲ ਨਹੀਂ, ਆਪਾਂ ਕਰ ਦਾਂਗੇ।
ਉਹ ਨਹੀਂ, ਫੇਰ ਲਿਖਾ ਲਾਂਗੇ, ਤੁਸੀਂ ਆ ਜਾਓ ਜੀ ਇੱਥੇ।
ਨਹੀਂ ਆਏ, ਅਸੀਂ ਆ ਨਹੀਂ ਸਕਦੇ, ਅਸੀਂ ਵੀ ਉੱਪਰ ਦੇਣਾ ਹੁੰਦਾ ਸਵਾਲ ਜਵਾਬ।
ਕਹਿੰਦੇ ਜਿਹੜਾ ਕੁਝ ਮੰਗੋਗੇ ਉਹੀ ਦੇ ਦਾਂਗੇ।
ਜਿਹੜਾ ਮੰਗੋਗੇ ਦੇ ਦਾਂਗੇ ਜੀ ਤੁਹਾਡਾ, ਕਰ ਦਾਂਗੇ, ਮੂੰਹ ਮਿੱਠਾ ਕਰਾ ਦਾਂਗੇ ਜੀ।
ਕੋਈ ਗੱਲ ਨਹੀਂ, ਕਿਹੜਾ ਆ ਜਾਓ ਮੇਰੇ ਕੋਲੇ, ਠੀਕ ਆ?
ਠੀਕ ਹੈ ਜੀ।
ਠੀਕ ਆ, ਠੀਕ ਆ।
ਹੁਣ ਪੰਜ ਨੂੰ ਕਹਦੇ ਆ ਜਾ। ਗੱਲ ਤਾਂ ਸੁਣਾ।
ਹਾਂ।
ਤੇਰੀ ਜਾਣ ਪਛਾਣ ਤਾਂ ਹੈਗੀ ਆ ਕਹਿਣੀ?
ਓਏ ਆਹੋ, ਆਪਣੀ ਪੂਰੀ ਜਾਣ ਪਛਾਣ, ਪਰ ਉੱਥੇ ਚੁੱਪ ਕਰਕੇ ਬੈਠੀ ਹੈਗਾ ਉਹ ਬਵਾ ਜਿਹਾ ਪਟਵਾਰੀ ਹੈ।
ਓਏ ਮੈਂ ਤਾਂ ਉਹਨਾਂ ਨੂੰ ਆਇਆ ਆਖਿਆ, ਮੈਂ ਤਾਂ ਨਾ ਰੋਟੀ ਖਾਵਾਂ ਪਟਵਾਰੀ।
ਕੋਈ ਨਾ ਕੋਈ ਨਾ, ਕੁਝ ਨਹੀਂ ਹੁੰਦਾ, ਮੈਂ ਹੈਗਾ ਨਾ ਜਦੋਂ।
ਮੈਂ ਤਾਂ ਉਹਨਾਂ ਨੂੰ ਬਾਲਾ ਬੰਨ ਕੇ ਆਇਆ।
ਪਰ ਮੈਂ ਤੈਨੂੰ ਇੱਕ ਗੱਲ ਕਹਿਣਾ, ਮਾੜੀ ਮੋਟੀ ਫੀਸ ਤਾਂ ਲੱਗੂਗੀ ਉਹਦੀ।
ਫੀਸ ਆਪਾਂ ਦੇ ਦਾਂਗੇ ਕੋਈ ਨਾ, ਫੀਸ ਦਾ ਤਾਂ ਕੋਈ ਨਾ।
ਐਂ ਕਰਾ, ਤੇਰਾ ਮੋਟਰਸਾਈਕਲ ਤੂੰ ਇੱਥੇ ਹੀ ਖੜਾ ਲਿਆ, ਮੈਂ ਮੇਰੇ ਵਾਲੀ ਵਗ ਜਾਂਦਾ।
ਚੱਲ ਹਾਂ, ਆਪਾਂ ਉੱਥੇ ਚੱਲਦੇ ਆਪਾਂ ਇਕੱਠੇ।
ਆ ਲੈ ਕਰਾ, ਬਹਿ ਜਾ।
ਪਰ ਮੈਂ ਵੀ ਵਾਲੀ ਹੋ ਗਈ ਯਾਰ ਇੱਕ ਤਾਂ।
ਦੂਰ ਹੀ ਆ ਜਾ ਪੈਰ ਦਾ
ਓਏ ਹੈਗਾ ਤਾਂ ਹੈਗਾ ਚੱਜ ਦਾ ਪਟਵਾਰੀ ਤਾਂ।
ਪੂਰਾ ਵਧੀਆ ਹੈ, ਪਰ ਉਹ ਬੌਲਾ ਜਿਹਾ ਬਾਈ ਮੈਨੂੰ ਮੈਂ ਆਪੀ ਗੱਲ ਕਰਦੀ।
ਬਸ ਕੋਈ ਨਾ, ਚੰਗਾ।
ਓਏ ਮੇਰੀ ਗੱਲ ਸੁਣ ਲਾ।
ਹਾਂ।
ਹੈਗਾ ਉਹ ਬੌਲਾ ਜਿਹਾ ਪਟਵਾਰੀ ਆ, ਉੱਥੇ ਕੁਝ ਹੋਰ ਨਾ ਚਵਲੀਆਂ ਮਾਰੀ ਜਾਈਂ ਤੈਨੂੰ।
ਬਸ ਤੈਨੂੰ ਜਾਣਦਾ ਹੈ।
ਹਾਂ, ਚੁੱਪ ਕਰਕੇ ਬਸ ਬੈਠਾ ਨਹੀਂ, ਠੀਕ ਹੈ?
ਬਸ
ਮੈਂ ਆਪੀ ਗੱਲ ਕਰ ਲੂੰਗਾ।
ਕੋਈ ਕੋਈ ਨਹੀਂ।
ਆ ਪਟਵਾਰੀ ਸਾਹਿਬ ਫਿਰ।
ਆਪਣਾ ਕੰਮ ਕਦੋਂ ਹੋਊਗਾ ਜੀ?
ਹਾਂ, ਆਪਣਾ ਕੰਮ ਹੋ ਜੂ ਕੋਈ ਨਾ, ਤੁਹਾਨੂੰ ਕਹਤਾ ਪਰਵਾਹ ਕਿਉਂ ਕਰਦੇ ਹੋ ਤੁਸੀਂ?
ਆ ਬੈਠੇ ਨੇ ਪਟਵਾਰੀ।
ਕਰ ਦੋ ਜੀ।
ਆਣਗੇ।
ਹਾਂ ਹਾਂ ਹਾਂ, ਠੀਕ ਆ,
ਸਤਿ ਸ੍ਰੀ ਅਕਾਲ ਪਟਵਾਰੀ ਸਾਹਿਬ। ਸਤਿ ਸ੍ਰੀ ਅਕਾਲ
ਬਹੁਤ ਦਿਨ ਹੋ ਗਏ ਆਉਂਦਿਆਂ ਨੂੰ ਮੈਨੂੰ।
ਠੀਕ ਆ।
ਜੀ।
ਕੌਣ?
ਉਹ ਖੀਵੇ ਤੋਂ ਆਪਾਂ ਖੂਨ ਲੈ ਰਹੀ ਦੀਪਾ ਮੈਂ।
ਕਿਹੜਾ ਦੀਪਾ?
ਮੈਂ ਪਛਾਣਦਾ ਨਹੀਂ।
ਆ ਇੱਥੇ ਆ ਨਾਲ ਵਾਲੇ ਪਿੰਡ ਤੋਂ, ਖੀਵੇ ਤੋਂ।
ਅੱਛਾ ਅੱਛਾ, ਤੁਸੀਂ ਆਇਆ ਕਰੋ, ਬਾਹਰੇ ਬੈਠੋ ਮਾੜੇ, ਮਹਿਮਾਨ ਆਏ ਨੇ, ਤੂੰ ਬਾਹਰੇ ਬੈਠੋ ਮਾੜਾ ਜਿਹਾ।
ਹਾਂ ਹਾਂ। ਹੋਰ ਜੀ, ਠੀਕ ਆ ਪਟਵਾਰੀ ਸਾਹਿਬ?
ਹਾਂ ਹਾਂ, ਵਧੀਆ ਵਧੀਆ, ਤੁਸੀਂ ਦੱਸੋ।
ਹਾਂ, ਵਧੀਆ ਵਧੀਆ।
ਹਾਂ ਹਾਂ, ਕੀ ਕੰਮ ਜੀ?
ਇਹ ਆਪਣੇ ਆ ਨਾਲ ਵਾਲੇ ਮੁੰਡੇ ਦਾ ਰੌਲਾ ਤੀ, ਖੇਤ ਆਪਣੀ ਵੱਟ ਵੱਢ ਲਈ, ਵੱਟ ਵੁੱਟ ਪਿੱਛੇ ਲੜ ਪੈਂਦੇ ਨੇ, ਤੁਹਾਨੂੰ ਪਤਾ ਹੀ ਆ ਹੁਣ।
ਅੱਛਾ। ਹਾਂ ਹਾਂ ਹਾਂ।
ਇਹ ਦੱਸ ਬਈ ਕੀ ਰੌਲਾ ਹੁੰਦਾ?
ਅੱਛਾ।
ਦੇਖੋ ਜੀ ਪਟਵਾਰੀ ਸਾਹਿਬ, ਮੈਂ ਸਮਝਾਉਣਾ ਜੀ ਤੁਹਾਨੂੰ ਸਾਰੀ ਗੱਲ ਜੀ।
ਹਾਂ ਹਾਂ ਹਾਂ, ਦੋ।
ਆਪਣੇ ਹੈਗੇ ਨੇ ਜੀ ਉਹ ਘਰਾਂ ਦੇ, ਆਪਣੇ ਸਕੇ ਨੇ ਜੀ।
ਅੱਛਾ। ਅੱਛਾ।
ਉਹਨਾਂ ਨੂੰ ਹੋ ਗਿਆ ਬਹੁਤ ਟਾਈਮ ਜੀ ਵੱਟ ਵੱਢਦਿਆਂ ਨੂੰ।
ਅੱਛਾ।
ਪਹਿਲਾਂ ਤਾਂ ਮੈਂ ਆਖਿਆ ਨਹੀਂ ਵੀ ਚੱਲ ਆਪਣੇ ਘਰਾਂ ਦੇ ਘਰ ਨੇ, ਵੀ ਚੱਲ ਕੋਈ ਨਾ, ਕਾਹਦੇ ਖਾਤਰ ਵੀ ਵਰਤਣਾ ਆਪਾਂ ਨੇ ਸਾਰੀ ਉਮਰ ਦਾ।
ਹਾਂ। ਹਾਂ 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 ਹਾਂ।
ਮੈਂ ਉਹਨਾਂ ਨੂੰ ਕੁਝ ਨਹੀਂ ਆਖਿਆ।
ਅੱਛਾ।
ਉਹ ਤਾਂ ਦੇਖਦੇ ਦੇਖਦੇ ਹੁਣ ਪਾਣੀ ਸਿਰ ਤੋਂ ਲੰਘ ਗਿਆ ਜੀ। ਉਹਨਾਂ ਨੇ ਤਾਂ ਅੱਧੇ ਕਿੱਲੇ ਵਾਂਗੂ ਵੱਢ ਲਿਆ ਜੀ ਆਪਣਾ ਵਾਹਣ।
ਉਹ ਤਾਂ ਉਹ ਉਹ ਤਾਂ ਫਿਰ ਆਹੀ ਕਰਦੇ ਨੇ, ਇਹ ਜੱਟ ਆਹੀ ਕਰਦੇ ਹੁੰਦੇ ਨੇ।
ਹੋਰ ਜੀ, ਹੁਣ ਉਹਨਾਂ ਨੂੰ ਮੈਂ ਤਾਂ ਹੁਣ ਉੱਥੇ ਹੱਥੋਂ ਪਾਈ ਹੋ ਗਈ ਜੀ ਉੱਥੇ।
ਅੱਛਾ।
ਤੇ ਆ ਇਹ ਕਹਿੰਦਾ ਕਹਿੰਦਾ ਪਟਵਾਰੀ ਮੇਰਾ ਲਿਹਾਜੀ ਆ।
ਇਹ ਤਾਂ ਬਾਹਰ ਲੜ ਪਏ ਤੀ।
ਹਾਂ।
ਮੈਂ ਕਿਹਾ ਚੱਲ ਕੋਈ ਨਾ, ਫਿਰ ਆਪਾਂ ਵਾਹਣ ਮਿਲਿਆ ਲੈਂਦੇ ਆ।
ਹਾਂ ਹਾਂ।
ਹੁਣ ਆਪਾਂ ਵਾਹਣ ਮਿਲਣਾ ਜੀ ਜਾ ਕੇ,
ਹੁਣ ਇਹਦਾ ਕੋਈ ਹੱਲ ਕਰੋ ਜੀ।
ਅੱਛਾ, ਕੋਈ ਨਹੀਂ, ਇੱਥੇ ਹੋਰ ਕਾਹਦੇ ਵਾਸਤੇ ਬੈਠਾ ਆਪਾਂ?
ਹੱਲ ਕਰਕੇ ਜਾਏ।
ਬਾਣ ਮਿਲਣ ਵਾਸਤੇ ਬੈਠੇ, ਕੋਈ ਚੱਕਰ ਨਹੀਂ, ਬਾਅਦ ਚੜਾ ਗਿਆ ਆਪਾਂ।
ਹਾਂ ਜੀ। ਚਲ ਉਹ ਆਪਾਂ ਕਰ ਦਾਂਗੇ ਜੀ, ਆਪਾਂ ਆਪ
ਜਿਹੜਾ ਤੁਹਾਡਾ ਕੋਈ ਚਾਹ ਪਾਣੀ ਹੋਊਗਾ, ਅਸੀਂ ਮੈਂ ਆਪੇ ਕਰਾਂਗੇ।
ਅੱਛਾ, ਬਸ ਫਿਰ ਤਾਂ ਕੋਈ ਡਰਨ ਦੀ ਲੋੜ ਹੀ ਨਹੀਂ ਹੈਗੀ।
ਹੀ ਕਰਾਂਗੇ ਜੀ। ਇਹ ਉਹ ਉਹ ਗੱਲ ਥੋੜਾ ਘਣਾ ਵੱਧ ਕਰ ਦਿਓ।
ਹਾਂ। ਅੱਛਾ,
ਹਾਂ,
ਜਿਹੜਾ
ਓਏ ਕੋਈ ਹਾਂ
ਆਪਾਂ ਮੂੰਹ ਮਿੱਠਾ
ਲੱਗੂਗਾ।
ਨਾ।
ਕਰਾਂਗੇ ਆਪਾਂ ਸਵਾਰ ਕੇ।
ਬਾ ਹੁਣ ਆਹ ਕਾਫੀ ਮੁੰਡਿਆ, ਕਦੋਂ ਚੱਲਣਾ ਫਿਰ ਦੱਸੋ ਫਿਰ।
ਬਸ ਉਹ ਹੁਣੀ ਬਾਗ ਚੱਲਦਾ ਜੀ।
ਹੁਣੀ ਬਾਗ ਚੱਲਦੇ ਤੇ ਲੈ ਖੇਤ ਹੀ ਨੇ ਉਹ ਵੀ।
ਥੋੜੇ ਮੁੰਡਾ ਆਪਣੇ ਕੋਲ ਕੋਈ ਕੰਮ ਤਾਂ ਨਹੀਂ ਹੋਣਾ?
ਉਹ ਖੇਤੀ
ਹੁਣ ਤਾਂ ਕੋਈ ਕੰਮ
ਤਾਂ ਕੋਈ ਨਹੀਂ, ਇੱਕ ਹੋਇਆ ਵੀ ਕੋਈ ਕੈਂਸਲ ਕਰਦਾ ਕਿ ਪਹਿਲਾਂ ਫਿਰ ਇਹਨਾਂ ਦਾ ਕੰਮ ਕਰ ਤੂੰ ਆਹ ਕੰਮ ਕੀਤਾ ਲੈ ਜਾ ਕੇ।
ਚੱਲੀਏ ਫਿਰ ਪਟਵਾਰੀ ਸਾਹਿਬ।
ਚੱਲਦੇ ਚੱਲਦੇ ਆ ਜਾਣ ਤੇ ਬੁੱਢੇ।
ਠੀਕ ਹੈ ਜੀ।
ਆਇਓ ਜੀ ਫਿਰ।
ਜਿਹੜਾ ਤੁਹਾਡਾ ਕੋਈ ਲੱਗੂਗਾ ਇਹ ਮੈਂ ਆਪੇ
ਆਪਾਂ ਆਪਾਂ ਦੇਵਾਂਗੇ, ਆਪੇ ਆਪਾਂ ਦੇ ਦਾਂਗੇ, ਆਪਾਂ ਬਾਹਾਂ ਮੱਤ ਕਰਦੇ ਥੋੜਾ ਜਿਹਾ।
ਚੱਲਦੇ ਆ।
ਚਲੋ ਜੀ ਫਿਰ ਇਹ ਤੁਰੀਏ ਜੀ ਫਿਰ ਮੂਰੇ।
ਅਸੀਂ ਜਾਈਏ ਫਿਰ। ਆਪਣਾ ਤੁਹਾਨੂੰ ਖੇਤ ਪਤੀ ਹੈ ਜੀ, ਉਹਦੇ ਲਵੀ ਆਪਣਾ ਖੇਤ ਇਹਨਾਂ ਦਾ।
ਚਲੋ।
ਮੁੰਡਾ ਕਮਾਈ ਵਧੀਆ ਹੋਊਗੀ ਪੂਰੀ, ਦਹੀ ਲੱਗੀ ਰਹੀ ਸੀ, ਆਪਾਂ ਨੂੰ ਪਤਾ ਹੀ ਨਹੀਂ ਲੱਗਾ ਸੀ।
ਹਾਂਜੀ ਹਾਂਜੀ।
ਆਹ ਹਾ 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 ਆ ਬਸ ਉੱਥੇ ਬਾਹਲੀ ਬੰਦ ਨਹੀਂ ਕੱਢ ਨਾ ਕਰੀ, ਮੈਂ ਆਪੇ ਜਾਵਾਂ ਪੈਸੇ ਤੋਂ ਕਰਦਾ ਚੁੱਕਾ।
ਹੈਗਾ ਜੀ।
ਠੀਕ ਆ ਠੀਕ ਆ, ਓਕੇ। ਕੱਢੀ ਆ ਫਿਰ ਹੱਕ ਦੇ ਗੱਡੀ ਆਹੋ ਹਾਂ।
जब हम आएंगे गर्मी थोड़ी बढ़ जाएगी।
ਉਹ ਬੱਟ ਤਾਂ ਮਿੱਟੀ ਮੁੱਟੀ ਤਾਂ ਲਾ ਲਿਆ ਕਰੋ ਯਾਰ ਤੁਸੀਂ, ਸਾਰੇ ਕੱਪੜੇ ਲਵੇੜਤੇ ਸੀਗੇ, ਅੱਜ ਹੀ ਸਮਾਏ ਸੀ।
ਮੈਨੂੰ ਤਾਂ ਜੀ ਇਹ ਉਹ ਲੱਗਦਾ।
ਉਹ ਬੱਸ ਬੱਸ ਚਲੋ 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 ਹਾਂ ਹਾਂ, ਹੋ ਜੂ ਹੋ ਜੂ।
ਆਪਣਾ।
ਦੇਖ ਕੇ ਚਲੋ।
ਆਈਫੋਨ ਡੇਢ ਲੱਖ ਦਾ ਅੱਜ ਹੀ ਕਢਾਇਆ ਸੀਗਾ।
ਚਲੋ ਚਲੋ ਪਟਵਾਰੀ ਸਾਹਿਬ ਜੀ, ਚਲੋ ਚਲੋ।
ਹਾਂ, ਕਿੱਥੇ ਆ ਖੇਤ ਆਪਣਾ ਮੁੰਡਿਓ?
ਆਹੀ ਹੈ ਯਾਰ, ਇੱਥੇ ਬੈਠੋ, ਮੈਂ ਖੇਲ ਦੇ ਬਹਿ ਜਾਓ ਤੁਸੀਂ।
ਉਹ ਮੈਂ ਖੇਲ ਤੇ ਬੈਠੂਗਾ, ਪਟਵਾਰੀ ਨੂੰ ਹੁਣ ਖੇਲ ਤਾਂ ਬਿਠਾਉਂਗੇ ਨਾ ਤੁਸੀਂ? ਲਾਓ ਬੁਲਾ ਕੇ ਕੋਈ ਕਿਹੜੇ ਕਰਨੀ ਆ ਮਿੱਟੀ। ਹਾਂ।
ਬੁਲਾ ਕੇ ਲਿਆਉਣਾ ਤੂੰ ਪਟਵਾਰੀ ਸਾਹਿਬ ਕੋਲ ਖੜਾ।
ਆਹ ਹਾਂ ਹਾਂ।
ਆ ਇੱਧਰ ਬਾਈ, ਇੱਧਰ।
ਆਹ ਕੋਈ ਨਾ ਕੋਈ ਨਾ, ਮੈਂ ਖੜਾ ਹੈਗਾ, ਖੜਾ ਮੈਂ ਖੜਾ ਹੈਗਾ, ਬੈਠਾ ਨਹੀਂ ਹੁੰਦਾ, ਮੈਨੂੰ ਥੋੜੀ ਦਿੱਕਤ ਆਵੇ ਬੈਠਣ ਲੱਗੇ। ਨਹੀਂ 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 ਨਹੀਂ, ਮੈਨੂੰ ਦਿੱਕਤ ਆ ਥੋੜੀ ਜਿਹੀ। ਖੜ ਦਾ ਖੜ ਦਾ ਇੱਕ ਮਿੰਟ ਰੱਖੋ।
ਗਰਮੀ ਵਾਲੀ ਹੋ ਗਈ ਯਾਰ।
ਹੋਰ ਯਾਰ ਬਈ ਯਾਰ, ਗਰਮੀ ਵਾਲੀ ਆ, ਬੁਰਾ ਹਾਲ ਆ ਯਾਰ।
ਹੋਰ ਵਧੀਆ ਚੱਕ ਲਈ ਸੀਗੇ।
ਹੋਰ।
ਆ ਕੇ ਮੈਂ ਆਉਂਦਾ ਤੁਰਿਆ ਗਿਆ।
ਕੀ ਪਤਾ ਕਿਵੇਂ ਆਉਂਦਾ ਹੈ।
ਪਟਵਾਰੀ ਆ ਗਿਆ, ਆਜੋ ਫਿਰ।
ਕਿਹੜਾ ਆ ਗਿਆ?
ਪਟਵਾਰੀ।
ਪਟਵਾਰੀ ਦਾ ਵੀ ਨਾਂ ਹੋਊ ਕੋਈ।
ਕੋਈ ਤਾਂ ਨਾ ਹੂੰ ਪਟਵਾਰੀ ਦਾ।
ਨਾ ਉਹ ਜੈਲਾ ਪਟਵਾਰੀ ਯਾਰ।
ਚੱਲ ਆ ਜਾ।
ਚੱਲ ਬਈ, ਸੱਦ ਲੈ ਪਟਵਾਰੀ ਇਹਨਾਂ ਨੂੰ ਤਾਂ।
ਐਵੇਂ ਤਾਂ ਉਹੀ ਲੜ ਪਏ, ਮੈਲੀ ਮਿੰਤੀ ਕਰਾ ਲੈਂਦੇ ਜੀ।
ਹੁਣ ਤਾਂ ਕੋਈ ਦਿੱਕਤ ਨਹੀਂ ਬਈ, ਦਿੱਕਤ ਤਾਂ ਉਹਨੂੰ ਹੈਗੀ।
ਨਾਲੇ ਉਹਦੇ ਸੱਟ ਮਰੀ ਵਿਚਾਰੇ ਦੇ।
ਸਾਡੀ ਤਾਂ ਚੱਲਦੀ ਹੈ।
ਸਾਡੀ ਤਾਂ ਚੱਲਦੀ ਹੈ ਪਟਵਾਰੀ, ਸਿੱਧੀ ਹੈ ਸਾਡੀ ਤਾਂ।
ਉਹਦੀ ਬੱਟ ਇੱਥੇ ਦੀ ਸੀ, ਉੱਥੇ ਲੈ ਗਏ ਕਰਕੇ।
ਕੋਈ ਨਾ, ਹੁਣ ਕਰਾ ਲਿਓ।
ਹੁਣ ਕਰਾ ਲਿਓ।
ਕੋਈ ਨਾ, ਚੱਲ ਮਿੰਤੀ ਹੋ ਗਈ ਤਾਂ। ਕਰਿਆ ਯਾਰ ਤੁਸੀਂ ਵਿਚਾਰੇ ਨਾਲ ਧੱਕੇ ਜਿਹਾ।
ਧੱਕਾ ਕੀ ਆਪਦਾ ਨਿਕਲਦਾ ਸਾਡਾ ਤਾਂ।
ਸਾਡਾ ਤਾਂ ਆਪਦਾ ਨਿਕਲੂ ਬਈ, ਉਹਦੇ ਕਿ ਨਹੀਂ ਹੋਰ।
ਯਾਰ ਬੱਟ ਉਹਦੀ ਵਿਚਾਰੇ ਦੀ ਇੱਥੇ ਦੀ ਸੀ, ਉੱਥੇ ਲੈ ਗਏ।
ਓਏ ਇਹ ਤਾਂ ਉਹੀ ਆ।
ਇਹ ਤਾਂ ਉਹੀ ਆ ਪਰ ਆਪਣਾ ਦੋਸਤ ਆ ਪਟਵਾਰੀ।
ਇਹ ਤਾਂ ਕੋਈ ਨਾ,
ਇਹ ਤਾਂ ਕੋਈ ਨਹੀਂ, ਤਾਂ ਆਪਣੇ ਹੱਕ 'ਚ ਹੀ ਹੈਗਾ।
ਕਿਉਂ, ਕੀ ਹਾਲ ਆ?
ਕਿਵੇਂ ਆ ਬਾਈ?
ਤੂੰ ਦੱਸ। ਹੋਰ ਹੋਰ ਚਾਹ ਪਾਣੀ ਦੱਸੋ ਵੀ, ਠੰਡਾ ਤੱਤਾ ਤੁਹਾਡੇ ਨਾਲ ਰੌਲਾ ਹੈ?
ਵਧੀਆ ਵਧੀਆ। ਹੋਰ ਫਿਰ?
ਰੌਲਾ ਇਹ ਤਾਂ
ਆਪਣੇ ਨਾਲ ਹੀ ਰੌਲਾ ਹੈ।
ਹੁਣ ਇਹਨੂੰ ਕਿਵੇਂ ਬਣਾਉਂਗੇ ਦੇਖ।
ਦੇਖ।
ਦੇਖਦੇ ਆ ਚਲੋ।
ਦੇਖਣਾ ਕੀ ਹੈ, ਤੈਨੂੰ ਪਤਾ ਹੀ ਹੈ ਫਿਰ ਹੁਣ ਕਿੰਨਾ ਕੁ ਕੱਢਣਾ ਆਪਣੇ ਉਹਨਾਂ ਵਾਲਾ ਕਿੰਨਾ ਕੱਢਣਾ।
ਹਾਂ, ਆਪਣੇ ਕੋਲ ਕਿੰਨਾ ਕੱਢਣਾ ਹੈਗਾ।
ਕੋਈ ਨਾ ਚੱਲ।
ਬਸ ਫਿਰ ਕਰ ਲੈ ਗੱਲ।
ਕਰ ਲੈ ਗੱਲ ਪਟਵਾਰੀ ਨਾਲ।
ਮੈਂ ਕਰਦਾ ਗੱਲ ਪਟਵਾਰੀ
ਠੀਕ ਹੈ ਠੀਕ ਹੈ ਠੀਕ ਹੈ।
ਪਟਵਾਰੀ ਸਾਹਿਬ ਆ ਗਏ।
ਅੱਛਾ।
ਹੋਰ ਜੀ ਕੀ ਹਾਲ ਆ?
ਵਧੀਆ।
ਕੀ ਹਾਲ ਆ ਪਟਵਾਰੀ ਸਾਹਿਬ?
ਵਧੀਆ।
ਪਟਵਾਰੀ ਸਾਹਿਬ ਗੱਲ ਸੁਣ।
ਹਾਂ ਹਾਂ।
ਆਪਣੇ ਬੰਦੇ ਨਹੀਂ ਹੈ।
ਅੱਛਾ, ਔਰ ਓਏ ਕਰਿਓ।
ਹਾਂ ਠੀਕ ਹੈ ਜੀ।
ਠੀਕ ਆ।
ਵਧੀਆ ਵਧੀਆ।
ਅੱਛਾ ਠੀਕ ਆ। ਕੀ ਰੌਲਾ ਆ ਪਰਿਆ?
ਰੌਲਾ ਜੀ ਆਪਣੇ ਬਾਹਰ ਨਿਕਲਦਾ ਇਹਨਾਂ ਕਿ ਨਹੀਂ?
ਅੱਛਾ, ਇਹ ਮੁੰਡਾ ਤਾਂ ਕਹਿੰਦਾ ਸੀ ਆਪਣਾ ਨਿਕਲਦਾ।
ਆ ਕੇ
ਉਹ ਤਾਂ ਮਿਲ ਕੇ ਪਤਾ ਲੱਗ
ਮਿਲ ਕੇ ਪਤਾ ਲੱਗ ਗਿਆ ਆਪਣਾ ਬਾਹਰ ਨਿਕਲਦਾ।
ਹਾਂ ਹਾਂ, ਆਪਾਂ ਹੋਰ ਕੀ ਕੰਮ ਕਰਨ ਵਾਸਤੇ ਆਇਆ ਇੱਥੇ, ਮਿਲਣ ਨਹੀਂ ਆਇਆ।
ਉਹ ਦੇਖੋ ਜੀ ਬੱਟ ਬਾਹ ਇੱਧਰ ਆ ਗਈ ਕਿੰਨੀ ਜੀ, ਇੱਧਰ ਕਰਨੀ ਆਪਣੀ ਬੱਟ, ਇਹਨਾਂ ਚ ਨਿਕਲੂ ਬਾਹਣ ਜੀ ਆਪਣਾ।
ਚਲੋ ਫਿਰ ਮਿਲ ਲੈਣਗੇ।
ਬਾਹਰ ਤਾਂ ਦਸ ਕਿੱਲੇ ਨੇ ਆਪਣੇ।
ਇਹਨਾਂ ਦਾ
ਹਾਂ, ਢਾਈ ਕਿੱਲੇ ਨੇ।
ਅੱਛਾ, ਧੱਕਾ ਨਾ ਹੋਵੇ।
ਹਾਂ ਤੁਸੀਂ ਦੇਖ
ਹਾਂ।
ਤੁਸੀਂ ਦੇਖ ਲਓ ਜੀ।
ਹਾਂ ਹਾਂ ਹਾਂ।
ਆਪੇ ਪਤਾ ਲੱਗ ਜੂ ਤੁਹਾਨੂੰ ਜੀ।
ਆਹ ਦੇਖ ਲੈਂਦੇ।
ਠੀਕ ਆ ਠੀਕ ਆ, ਚਲੋ ਫਿਰ।
ਚਲੋ ਜੀ, ਦੇਖ ਲਓ ਪਟਵਾਰੀ।
ਆ ਜਾਓ, ਉਹਨਾਂ ਨੂੰ ਵੀ ਸੱਦ ਲਓ।
ਕੋਈ ਨਾ, ਆਉਂਦਾ ਬੁੱਢਾ, ਆਉਂਦਾ ਬੁੱਢਾ।
ਪਟਵਾਰੀ ਸਾਹਿਬ ਆਪਣੇ ਬੰਦੇ ਹੀ ਨੇ।
ਹਾਂ। ਅੱਛਾ, ਉਹ ਜ਼ਮੀਨ ਜਮੂਨ ਵਧੀਆ ਲਾ ਦਿਆ ਹਨਾ।
ਹੋਰ।
ਅੱਛਾ।
ਉਹ ਤਾਂ ਉਹਨਾਂ ਚੋਂ ਨਿਕਲੂਗਾ, ਪਰ ਉਹ ਆਪਣੇ ਉਹ ਆਪਣੇ ਬੰਦੇ ਨੇ।
ਅੱਛਾ।
ਆਪਾਂ ਉਹਨਾਂ ਨੂੰ ਸਮਝਦੀ ਹੋਰ ਦੇਣਾ।
ਉਹ ਤਾਂ ਗਰੀਬ ਜੀ ਲੱਗਦਾ ਸੀ ਨਾ, ਉਹ ਤਾਂ ਕਿਹੜਾ ਪੈਸੇ ਦਊਗਾ।
ਹਾਂ।
ਅੱਛਾ ਆ।
ਆ ਇੱਥੇ ਬੈਠਾ ਹੀ ਕਰਦਾ, ਉਹਨਾਂ ਦੇ ਲਵੇ ਨਹੀਂ ਬੈਠਾ ਗਿਆ।
ਕਿਉਂ, ਮੈਂ ਕਿਹਾ ਪੜ੍ਹੇ ਲਿਖੇ ਬੰਦੇ ਨੇ, ਮੈਂ ਕੀ ਲਵੇ ਬੈਠਾ ਹੁਣ।
ਉਹ ਤਾਂ ਉੱਥੇ ਲਵੇ ਨਹੀਂ ਬੈਠਾ ਗਿਆ ਉਹਨਾਂ ਦੇ। ਪੜੇ ਲਵੇ ਤੇ ਗੱਲ ਸੁਣੋ ਤਾਂ ਉਹ ਪੋਰੀ ਹੋਏ ਕੰਮ ਤਾਂ।
ਕੀ ਹੋ ਗਿਆ?
ਓਏ ਉਹਨਾਂ ਦੀ ਜਾਨ ਪਛਾਣ ਨਿਕਲ ਗਈ।
ਤੂੰ ਤਾਂ ਕਹਿੰਦਾ ਸੀ ਮੇਰੀ ਜਾਨ ਪਛਾਣ
ਉਹ ਜਾਨ ਪਛਾਣ ਤਾਂ ਨਿਕਲ ਗਈ।
ਹਾਂ।
ਉਹਦੇ ਉੱਥੇ ਪੈਸੇ ਪੂਸੇ ਦੀ ਗੱਲ ਕਰਕੇ ਹਟੇ ਨੇ, ਮੈਨੂੰ ਲੱਗਦਾ ਉਹ ਤਾਂ।
ਆਪਾਂ ਹੋਰ ਵੱਧ ਦੇ ਦਾਂਗੇ ਉਹਨਾਂ ਨਾਲੋਂ।
ਪੈਸੇ ਪੂਸੇ ਹੈਗੇ ਨੇ ਕਰੇ?
ਫੁੱਲ ਫੁੱਲ, ਮੈਂ ਕਿਹਾ ਤੈਨੂੰ ਦੱਸਤਾ ਵੀ ਹੋਰ ਵੱਧ ਦੇ ਦਾਂਗੇ।
ਉਹਨੂੰ ਐ ਕਹਿੰਦੀ ਕਿਤੇ ਬੋਤਲ ਬਾਤਲ ਵੀ ਟਾਈਮ ਹੱਥ ਨੇ ਆਪਾਂ ਕਰ ਦਾਂਗੇ।
ਆਪੇ ਹੀ ਕਰਾਂਗੇ।
ਹੁਣ ਕਦੇ ਉਲਟਣਾ ਹੋ ਜੇ ਕੰਮ।
ਤੂੰ ਦੇਖੋ ਤਾਂ ਉਹ ਤਾਂ ਤੇਰੀ ਜ਼ਿੰਮੇਵਾਰੀ ਆ।
ਚੱਲ ਕੋਈ ਨਾ, ਉੱਥੋਂ ਉੱਥੇ ਜਾ ਕੇ ਦੇਖ, ਚੱਲ ਆਪਾਂ ਚੱਲਦੇ ਆ, ਉਹ ਸੱਦੀਆਂ ਦੇਣੇ।
ਇੱਧਰ ਕਢਾ ਲਈ ਆਪਣੇ ਕੋਲ।
ਹਾਂ ਹਾਂ, ਕੋਈ ਨਾ।
ਅੱਛਾ, ਆ ਵੱਟ ਪਾਸੇ ਹੋਈ ਜਾ ਲੜਾਈ।
ਬੱਟ ਦਾ ਰੌਲਾ ਜੀ।
ਅੱਛਾ, ਇਹ ਪਰਾ
ਗਾਹਾਂ ਜਾਂਦੀ ਹੈ ਜੀ ਅੱਗੇ।
ਪਟਵਾਰੀ ਸਾਹਿਬ ਜੀ, ਜਿਵੇਂ ਤੁਹਾਨੂੰ ਦੱਸਿਆ ਮੈਂ ਉਵੇਂ ਹੀ ਰੱਖਿਓ।
ਹਾਂ ਜੀ।
ਆ ਗਏ।
ਆ ਗਏ।
ਹੋਰ ਜੀ।
ਬਣੀਏ ਫਿਰ।
ਹੋਰ ਕਰੋ ਸ਼ੁਰੂ ਫਿਰ।
ਚਲੋ ਫਿਰ ਫੜੀ ਕਰੋ ਫੋਨ।
ਭਾਈ ਆਪਣਾ ਠੱਡਾ ਉਹ ਸੀਗਾ, ਉੱਥੋਂ ਮੈਨੂੰ ਲੱਗ ਜਾਓ।
ਆਪਣਾ ਸਾਡਾ ਉਧਰ ਆ ਜੀ।
ਠੀਕ ਆ। ਉਧਰ ਮੈਂ ਆਪ ਹੀ ਮਿਲ ਦੂੰਗਾ।
ਠੀਕ ਆ ਜੀ।
ਇਹ ਕੀ ਜੀ ਕੱਪੜੇ ਨਹੀਂ ਮੈਨੇ
ਕੱਪੜੇ ਨਹੀਂ ਮੇਰੇ, ਬਾਹਣ ਮੇਨਾ ਜੀ।
ਉਹ ਮੈਂ ਭੁੱਲ ਗਿਆ ਸੀਗਾ ਪਹਿਲਾਂ, ਮੈਂ ਦਰਜੀ ਦਾ ਕੰਮ ਕਰਦਾ।
ਆ ਫੀਤੇ ਨਾਲ ਮੈਨੂੰ
ਆ ਬੱਟਾ ਰੱਖੋ ਜੀ।
ਲਿਓ ਮੈਨੂੰ ਫੜਾ ਦੋ ਆ।
ਇਹ ਮੁੱਕ ਜਾ ਕਿੱਥੋਂ ਨੇ?
ਲਾਓ ਵੱਟ ਤੇ, ਉਹ ਠੱਡੇ ਤੇ ਲਾ ਜਾ ਕੇ।
ਉਹ ਬੱਟ ਥੋੜੀ ਮੈਨੀ ਹੈ ਜੀ, ਉਹ ਜ਼ਮੀਨ ਮੈਨੀ ਹੈ ਜੀ ਉਧਰ।
ਮਿਲਣਾ ਆਪਣਾ ਉਧਰ।
ਵਾਹਣ ਕੱਢਣਾ।
ਉਧਰ ਨੂੰ ਜਾਈ ਚੱਲ ਫਿਰ।
ਤਾਂ ਇਹ ਵੀ ਮਿਲਣਾ ਸੀ ਵੀ ਮਿਲਣਾ ਵੀ ਲੰਮੀ ਕਿੰਨੀ।
ਬਾਹਣ ਮੇਨਾ ਜੀ।
ਸਮਾਰ ਕੇ ਲਾ ਦੀ, ਸਮਾਰ ਕੇ।
ਜਾਈ ਚੱਲ, ਜਾਈ ਚੱਲ, ਗਾਹਾਂ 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 ਜਾਈ ਚੱਲ।
ਸਮਾਰ ਕੇ ਲਾ ਦੀ, ਸਮਾਰ।
ਕਿੰਨਾ ਟਾਈਮ ਪੀਤਾ ਮੁੱਕਦਾ ਨਹੀਂ, ਜਾਈ ਚੱਲ ਗਾਹਾਂ ਗਾਹਾਂ ਜਾਈ ਚੱਲ।
ਜਾਈ ਚੱਲ, ਜਾਈ ਚੱਲ।
ਐ ਕੀ ਪਤਾ ਲੱਗੂ ਜੀ ਉਹਦਾ ਆਪਣੇ ਬਾਹਰ।
ਮੈਂ ਆਪੇ ਮੈਂ ਤੂੰ ਸਾਰਾ ਕੁਛ ਮੇਰੇ ਦਿਮਾਗ 'ਚ ਹੀ ਹੈਗਾ।
ਪਟਵਾਰੀ ਸਾਹਿਬ ਦੇ ਮੂਹਰੇ ਬੋਲੋਂ।
ਜਾਈ ਚੱਲ, ਜਾਈ ਚੱਲ, ਸਿੱਧਾ ਸਿੱਧਾ ਜਾਈ ਚੱਲ।
ਜੀਰੀ ਚ ਵੜ ਜਾ ਆਪਣੀ ਚ, ਵੜ ਜਾ, ਵੜ ਜਾ।
ਇਹ ਫੀਤਾ
ਜਾਣ ਦੇ, ਕਿੰਨਾ ਟਾਈਮ ਮੁੱਕਦਾ ਨਹੀਂ ਪੀਤਾ।
ਇਹ ਫੀਤਾ ਪੁੱਠਾ ਹੈਗਾ।
ਤੇ ਪਟਵਾਰੀ ਸਾਹਿਬ ਨਹੀਂ ਕਹਤਾ।
ਉਹ ਜਾਈ ਜਾਂਦੇ, ਜਾਈ ਜਾਂਦੇ, ਜਾਈ ਜਾਂਦੇ।
ਪਟਵਾਰੀ ਸਾਹਿਬ ਕਹੀ ਜਾਂਦੇ ਨੇ। ਬਾ ਲਾਓ ਜੀ ਫੀਤਾ, ਲਾਓ ਲਾਓ।
ਠੀਕ ਹੈ ਪਟਵਾਰੀ ਸਾਹਿਬ।
ਆਹੋ ਠੀਕ ਆ।
ਕੱਢ ਲਿਆ ਤੁਸੀਂ ਨੇ ਉਹ?
ਉਹ ਮੈਨੂੰ ਲੱਗਦਾ ਭੁੱਲ ਕੇ ਪੀਤੀ ਮੁੱਕ ਗਿਆ ਯਾਰ।
ਉਹ ਠੱਡੇ ਤੇ ਲੱਗੂ ਜੀ, ਤੁਸੀਂ ਸਾਰੀ ਲੈ ਗਏ।
ਔਰ ਠੱਡਾ ਮੈਂ ਲਾ ਕੇ ਆਉਣਾਗਾ।
ਠੱਡਾ ਲਾਓ ਜੀ,
ਠੱਡਾ ਲਾਓ ਜੀ।
ਲਾ ਦੋ ਜੀ ਇੱਥੇ ਜੀ, ਇੱਥੇ।
ਇੱਥੇ ਇੱਥੇ ਇੱਥੇ। ਉਹ ਬੁਲਾਇਆ ਨਾ ਕਰੋ ਮੈਨੂੰ, ਬੁਲਾਇਆ ਨਾ ਕਰੋ।
ਦੇਖੋ ਪਟਵਾਰੀ ਸਾਹਿਬ,
ਸਾਰੇ ਕੱਪੜੇ ਲਪੇਟ ਤੇ ਆਹ ਮੁੰਡਾ ਸਫਾਈ ਰੱਖਾ ਕਰੋ, ਜੋ ਪਟਵਾਰੀ ਨੂੰ ਨਹਾਉਣਾ ਹੁੰਦਾਗਾ।
ਵਾਹਣ ਤਾਂ ਹੀ ਹੁੰਦਾ ਨਾ ਜੀ।
ਵਾਹਣ ਤਾਂ ਹੀ ਹੁੰਦਾ ਜੀ ਪਟਵਾਰੀ ਸਾਹਿਬ, ਵਾਹਣ ਹੁਣ ਕਿੱਥੋਂ ਉਹ ਕਰਦੇ ਜੀ ਪਹਿਲਾਂ
ਇੱਥੇ ਜੀ ਆਪਣੀ ਬੱਟ।
ਕਿੱਥੇ?
ਇੱਥੇ ਕਿਵੇਂ ਹੋਊਗੀ ਬੱਟ?
ਇੱਥੇ ਜੀ।
ਓਏ ਮਰੀ ਜਾਂਦਾ ਜੀ, ਉੱਥੇ ਆਪਣੀ ਬੱਟ ਉੱਧਰ ਨਿਕਲੂ।
ਉਧਰ ਨਿਕਲੂ ਜੀ।
ਉੱਧਰ ਜਾਊਗੀ।
ਉਰੇ ਨਹੀਂ ਹੈਗੀ ਜੀ, ਉਧਰ ਆਈ ਆ।
ਆ ਮਿਣ ਕੇ ਪਤਾ ਲੱਗ
ਉਹ ਰੌਲਾ ਰੌਲਾ।
ਤੁਸੀਂ ਮੈਨੂੰ ਮੈਨੂੰ
ਆ ਮੁੰਡਾ ਦੱਸ ਕੇ
ਤੁਸੀਂ ਕੱਢੋ ਬਸ, ਉੱਧਰ ਲਾਤਾ ਠੱਡੇ ਤੇ।
ਉਹਦਾ ਛੱਡੇ ਤੇ ਲੱਗ ਗਿਆ ਜੀ।
ਅਰਜੂ ਮੈਂ ਮਾੜਾ ਮਿਣ ਕੇ ਦੱਸ ਲਿਆਓ ਪਟਵਾਰੀ
ਮਣ
ਯਾਰ ਇਹ ਤਾਂ ਯਾਰ ਆਪ ਮਨ ਦੱਸਤਾ ਇਹਨਾਂ ਨੂੰ ਵੀ ਇੱਥੇ ਆ ਯਾਰ।
ਚਲੋ,
ਠੱਡੇ ਤੇ ਲੱਗ ਕੇ ਸਹੀ।
ਲਾ ਮੁੰਡਿਆ।
ਆਪਾਂ ਸਹਿਮਤੀ ਨਹੀਂ ਦਿੰਦੇ ਯਾਰ, ਆਪਾਂ
ਡੰਡਾ ਕੱਢ ਤੇ।
ਤੁਹਾਡਾ ਕਿੰਨਾ ਵਾਹਣਾ?
ਸਾਡਾ ਤਾਂ ਦੁਬਾਰੇ ਮਿਣੋ ਜੀ ਅੱਜ।
ਮਣੀ ਤਾਂ ਜਾਂਦੇ ਆ ਹੁਣ ਕੀ ਆ?
ਦੁਬਾਰੇ ਮਿਣੋ ਜੀ, ਇਹ ਤਾਂ ਗੱਲ ਨਹੀਂ ਬਣੀ।
ਓਏ ਠੱਡੇ ਤੇ ਨਾਲ ਲਾ ਰੱਖਿਆ ਉਹਨੇ ਉੱਧਰ।
ਠੱਡਾ ਤਾਂ ਇੱਥੇ ਆ ਜੀ।
ਕਿੱਥੇ ਆ?
ਸਾਡੀ ਤਾਂ ਬੱਟ ਇੱਥੇ ਆਉਂਦੀ ਆ ਜੀ।
ਉਰੇ ਆ ਠੱਡਾ।
ਮੈਨੂੰ ਲੱਗਦਾ ਇੱਧਰ ਨੂੰ ਜਾਊ ਯਾਰ।
ਤਾਂ ਕਹਾਂ ਜਾਊ ਜੀ?
ਬੱਟ ਤਾਂ ਇਹਨੂੰ ਜਾਊ ਬਈ।
ਆਏ ਜਾਊ ਮੈਨੂੰ ਤਾਂ ਲੱਗਦਾ।
ਬੱਟ ਇਹਨੂੰ ਕਿਵੇਂ ਬਾਗੀ? ਬੱਟ ਤਾਂ ਇੱਥੇ ਆ ਜੀ।
ਉਹ ਮਿੰਟੀ ਦਾ, ਉਹ ਮਿੰਟੀ ਦਾ ਹਿਸਾਬ ਨਾਲ ਆਈ ਜਾਊ ਯਾਰ।
ਢਾਈ ਕਿੱਲੇ ਜੀ
ਸਾਹਿਬ ਦੇਖੋ ਉੱਥੇ ਆ ਜੀ ਬੱਟ, ਤੁਸੀਂ ਦੇਖੋ ਮਾੜਾ ਜਿਹਾ।
ਹਾਂ।
ਰਜਿਸਟਰ ਤੇ ਦੇਖੋ।
ਕੰਨ ਬਣਾਈ ਖੜੇ ਨੇ ਜੀ।
ਉਹ ਮੁੰਡਾ ਰਸਤਾ ਫੜਾਈ।
ਦੇਖੋ ਮਾੜਾ ਜਿਹਾ ਬੱਟ ਦਾ ਉੱਧਰ ਹੀ। ਇਹਦਾ ਤਿੰਨ ਬਣਾਈ ਖੜੇ ਨੇ।
ਆ ਦੇਖੋ ਜੀ, ਆ ਪਿਆ।
ਆ ਪਿਆ ਜੀ, ਆ ਦੇਖ ਲਓ, ਉੱਥੇ ਨਿਕਲੀ ਨਹੀਂ ਬੱਟ ਦਾ।
ਤਿੰਨ ਬਣਾਈ ਬੈਠੇ ਜੀ।
ਤਿੰਨ ਬਣਾ ਦੁਬਾਰੇ ਦੇਖੋ, ਚਲੋ।
ਦੁਬਾਰੇ ਮਿਣੋ ਜੀ, ਦੁਬਾਰੇ। ਦੁਬਾਰੇ ਦੇਖੋ ਜੀ।
ਆਹ ਆਲੇ ਪੇ ਤੇ ਦੇਖ।
ਆ ਦੇ ਅੱਸੀ ਬਟਾ ਚੱਲੀ, ਅੱਸੀ ਬਟਾ ਚੱਲੀ, ਅੱਸੀ ਬਟਾ।
ਆ ਆ ਦੇਖੋ।
ਆ ਦੁਬਾਰੇ ਮਿਣੋ।
ਆ ਜਾਂਦੀ ਆ। ਜਿਹੜੀ ਜਿਹੜੀ ਆ ਵੱਟ ਆ ਜੀ।
ਆਹ ਦੇਖੋ ਜੀ। ਇਹ ਮੈਂ ਤਾਂ ਫੇਰ ਤਿੰਨ ਕਿਹਾ ਜੀ, ਇਹਦਾ ਚਾਰ ਕਿੱਲੇ ਅੱਠ ਕਨਾਲਾ ਬਣਾਈ ਖੜੇ ਨੇ।
ਆਹ ਜਾਂਦੀ ਆ ਜੀ।
ਉਹ ਦੇਖੋ ਪਟਵਾਰੀ ਸਾਹਿਬ।
ਕਿੱਥੇ ਯਾਰ?
ਆ ਦੇਖੋ ਜੀ, ਆ ਦੇਖੋ ਪਟਵਾਰੀ ਸਾਹਿਬ।
ਗੱਲ ਛੱਡੋ ਤੁਸੀਂ ਮੇਰੀ।
ਚਾਰ ਕਿੱਲੇ ਅੱਠ ਕਨਾਲਾਂ ਬਣਾਈ ਖੜੇ ਨੇ
ਜੀ।
ਅੱਛਾ।
ਹਾਂ।
ਵਾਹਣ ਦਾ ਮੈਂ
ਆਹ ਦੇਖੋ ਪਟਵਾਰੀ ਸਾਹਿਬ ਜੀ, ਕੱਲੇ ਕੱਲੇ ਖੂੰਜੇ ਦਾ ਉਹ ਕੱਢਿਆ ਪਿਆ ਨਕਸ਼ਾ।
ਚਲੋ ਮੋਟੀ ਮੋਟੀ ਗੱਲ ਦੱਸਾਂ ਜੀ।
ਹਾਂ ਹਾਂ।
ਵਾਹਣ ਦਾ ਤਾਂ ਕੋਈ ਰੌਲਾ ਨਹੀਂ, ਰੌਲਾ ਸਾਰਾ ਖਾਲ ਦਾ ਹੈ।
ਅੱਛਾ। ਅੱਛਾ।
ਹਾਂ।
ਉਹ ਖਾਲ ਸਾਂਝਾ ਕਰ ਲੋ ਤਾਂ।
ਦੇਖ ਲਓ ਜੀ, ਖਾਲ ਹੈ ਨਹੀਂ।
ਸਾਂਝੇ ਹੀ
ਖਾਲ ਹੈ ਨਹੀਂ ਜੀ, ਅਸੀਂ ਖਾਲ ਕਿਉਂ
ਪਟਵਾਰੀ ਸਾਹਿਬ, ਤੁਹਾਡੇ ਦਿਮਾਗ 'ਚ ਨਹੀਂ ਆਉਂਦੀ ਗੱਲ। ਖਾਲ ਤਾਂ ਇਹਨਾਂ ਦੇ ਬਾਣ ਤੇ ਸਾਂਝਾ ਕਿਵੇਂ ਬਣੂਗਾ?
ਖਾਲ ਤਾਂ ਆਪਣਾ ਜੀ
ਇਹਨੂੰ ਚੱਕ ਇੱਧਰ ਕਰ ਲੈਂਦੇ
ਜੋ ਸਾਡੀ ਪੁਰਾਣੀ ਜ਼ਮੀਨ ਸਾਂਝੀ ਹੈ ਜੀ, ਖਾਲ ਵੀ ਸਾਂਝਾ।
ਆ ਬੱਟ ਨੂੰ ਚੱਕ ਇੱਧਰ ਕਰ ਲੈਂਦੇ ਆ।
ਬੱਟੋ ਕਹਾਂ ਕਰ
ਬੱਟ ਕਹਾਂ ਕਰ ਲੈਨੇ ਆ ਜੀ।
ਬੱਟ ਉੱਥੇ
ਬੱਟ ਕਿਵੇਂ ਗਾਂ ਜੀ, ਫਿਰ ਤਾਂ ਸਾਡੇ ਚ ਨਿਕਲਿਆ।
ਖਾਲ ਦੇ ਦਾਂਗੇ ਜੀ ਇਹਨਾਂ ਨੂੰ, ਬੱਟ ਕਹਾਂ ਕਰ ਲੈਣਾ।
ਬੱਟ ਕਹਾਂ ਕਰ ਲੋ, ਖਾਲ ਅਸੀਂ
ਇਹਦਾ ਕਨਾਲ ਪਹਿਲੀ ਤੇ ਹੀ ਫਿਰਦੇ ਨੇ ਜੀ।
ਮੈਨੂੰ ਮਿਲਣ ਦੋ ਜੀ।
ਵਿੱਚ ਵੜ ਲੈ ਲੈ ਜੀ, ਇਹਦਾ ਉਹ ਵਾਗੇ ਜੀ ਹੁਣ।
ਬਸ ਟੱਡਾ ਹੁਣ ਉੱਥੇ ਲੱਗ ਗਿਆ।
ਉਹ ਲਓ, ਇਹ ਕੀ ਗੱਲ ਬਣੀ ਯਾਰ?
ਇਹਦਾ ਕੋਈ ਗੱਲ ਨਹੀਂ ਜੀ, ਇਹਦਾ ਫਿਰ
ਆਪਾਂ ਤਾਹਾਂ ਚੱਲਾਂਗੇ ਯਾਰ, ਇਹ ਤਾਂ ਤਾਹਾਂ ਜਾਵਾਂਗੇ ਫਿਰ।
ਟੱਡਾ ਲਾ ਦੇ ਇੱਥੇ।
ਪਟਵਾਰੀ ਸਾਹਿਬ, ਇਹ ਤਾਂ ਤਾਹਾਂ ਜਾਵਾਂਗੇ।
ਪਟਵਾਰੀ ਸਾਹਿਬ, ਇੱਥੇ ਕਹਾਂ ਜਾਵਾਂਗੇ?
ਇਹਦਾ ਤਾਂ ਜਾਂਦੇ ਆ ਜੀ।
ਬਸ ਐਂ ਤੇ ਸਾਈਨ ਕਰਾਓ।
ਟੱਡਾ ਲਾ ਦੇ ਬਸ, ਸਾਈਨ ਕਰੋ।
ਪੰਨ ਦੇ ਮੁੰਡਾ ਪੰਨਾ
ਪਟਵਾਰੀ ਸਾਹਿਬ ਜੀ, ਉੱਥੇ ਇਹਨਾਂ ਦਾ ਹੀ ਨਿਕਲਦਾ ਇਹਨਾਂ
ਆ ਕੋਈ ਮੁੰਡਾ ਛੋੜ।
ਸਾਡੀ ਦਾ ਸੈਣੀ ਹੈ ਜੀ, ਲਓ ਜੀ।
ਲਓ ਜੀ, ਸਾਡੀ ਤਾਂ ਸਹਿਮਤੀ ਹੈ ਜੀ।
ਸਾਡੀ ਤਾਂ ਹੈ ਨਹੀਂ ਜੀ, ਅਸੀਂ ਤਾਂ ਸਹਿਮਤੀ ਕਰਦੇ ਨਹੀਂ।
ਬੜਾਈ
ਅਸੀਂ ਤਾਂ ਤਾਂ ਜਾਵਾਂਗੇ ਜੀ, ਤੁਹਾਡੀ ਤਾਂ ਲਾਵਾਂਗੇ ਜੀ ਅਸੀਂ।
ਤਾਂ ਦੁਬਾਰੇ ਮਿਲ ਲੈਂਦੇ ਆ।
ਨਾ ਤਾਂ ਹੀ ਜਾਵਾਂਗੇ ਜੀ, ਵਰਦੀ ਲਓ।
ਮੈਂ ਇਹਨਾਂ ਦਾ ਮੈਂ ਇਹਨਾਂ ਦਾ ਆਂਢੀ ਗੁਆਂਢੀ ਹੈ ਜੀ, ਮੈਨੂੰ ਪਤਾ ਹੀ ਨਹੀਂ।
ਤਾਂ ਦੁਬਾਰੇ ਮਿਲ ਲੈਂਦੇ ਆ।
ਇਹ ਤਾਂ ਤਾਹਾਂ ਜਾਵਾਂਗੇ ਸਾਈਡ ਸੁਣ ਅਸੀਂ ਕੁਝ ਨਹੀਂ
ਉਹ ਕੋਈ ਨੀ, ਦੁਬਾਰੇ ਮਿਲ ਲੈਣਾ, ਗੁੱਸੇ ਨਾ ਹੋ।
ਇਹਨਾਂ ਦਾ ਜਰਾ ਆਹ ਬੰਦਾ ਜਿਹਾ ਬੜਾ ਤੰਗ ਕਰਦਾ।
ਗੁੱਸੇ ਨਾ ਆ ਫੜੋ।
ਇਹਨੂੰ ਬਣਾ ਇਹਨੂੰ ਬਣਾ ਲੈਣੇ ਇਸ ਨਹੀਂ ਬਣਾਉਣਾ, ਮੈਨੂੰ ਤਾਂ ਲੱਗਦਾ ਇਹਦੇ ਨਾਲ ਖਾਲ ਦੀ ਗੱਲ ਕਰ ਦਿੰਦੇ ਆ, ਲਵੇ ਵਾਲੇ ਦਾ।
ਲਵੇ ਨੂੰ ਇਹਨਾਂ ਖਾਲ ਦੀ ਗੱਲ ਕਰ ਲੈਣੇ ਆਪਾਂ।
ਚੱਲ ਚੱਲ। ਆ ਹੁਣ ਆਪਾਂ ਟੇਡੇ ਦਾ ਉਹਨੂੰ ਮਿਲਾਂਗੇ।
ਹਾਂ।
ਉਸ ਤੋਂ ਬਾਅਦ ਉਹ
ਖੰਬੇ ਦੀ ਹੇਰ ਨੂੰ ਜਾ ਕੇ ਮੁੰਡਾ ਖੰਬੇ ਨਹੀਂ।
ਮੈਂ ਉਹਦੇ ਨਾਲ ਗੱਲ ਕਰਦਾ।
ਉਹ ਟੇਡੇ ਰੇਟ ਮਿਲਾਂਗੇ, ਤਿੰਨ ਕੋਨੀ ਮਿਲਾਂਗੇ, ਤਿੰਨ ਕੋਨੀ।
ਤਿੰਨ ਕੋਨੀ ਕਿਵੇਂ ਬਣੋਗੇ ਜੀ?
ਪਟਵਾਰੀ ਨਾਲ ਗੱਲ ਕਰ ਲੈ ਬਾਕੀ।
ਆਈ ਮਿਣੀ ਆਈ ਮਿਣੀ ਫਿਰ ਮੁੰਡਿਆ, ਮੈਂ ਤਾਂ ਕਹਿੰਦਾ ਸੀ ਤਿੰਨ ਕੋਨੀ ਮਿਣ ਦਿੰਦੇ।
ਕਰਦਾ ਕਰਦਾ।
ਆਈ ਮਿੰਟ ਦੋ ਜੀ।
ਆਈ ਮੈਂ ਦਾ ਨਹੀਂ।
ਚੱਲ ਫਿਰ ਲਾ ਲਾ ਫਿਰ, ਮੈਥੋਂ ਬੈਠਾ ਨਹੀਂ ਹੁੰਦਾ, ਢਿੱਡ ਨਾਲ ਔਖਾ ਥੋੜਾ ਬੈਠਣਾ।
ਬਸ ਠੀਕ ਆ, ਸਹੀ ਆਉਂਦਾ ਯਾਰ।
ਸਹੀ ਹੈ ਜੀ, ਸਹੀ ਹੈ, ਬਸ ਇੱਥੇ ਸਹੀ ਆਉਂਦਾ ਹੈ।
ਇਹ ਫੇਰ ਕਿਵੇਂ ਸਹੀ ਹੋ ਗਿਆ ਜਿਹੜਾ ਉੱਥੇ ਹੀ ਫੇਰ ਲੱਗ ਗਿਆ?
ਓਏ ਇਹਨਾਂ ਤੇ ਨਿਕਲੀ ਜਾਂਦਾ ਹੈ।
ਸਾਡਾ ਖਾਲ
ਮੁੰਡਾ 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 ਤੂੰ ਰੌਲਾ ਨਾ ਪਾ ਹੁਣ।
ਦਾ ਖਾਲ ਕਿੱਥੋਂ ਕੱਢਦਾ ਨੇ ਤੈਨੂੰ?
ਖਾਲ ਸਾਡਾ ਨਿਕਲਦਾ ਨਹੀਂ ਜਦੋਂ।
ਸਾਡਾ ਕੱਲਿਆਂ ਦਾ ਖਾਲ।
ਮੁੰਡਾ ਰੌਲਾ ਨਾ ਪਾ।
ਕਿਵੇਂ ਜੀ? ਇੱਕ ਮਿੰਟ ਜੀ, ਪੁਰਾਣੀ ਜ਼ਮੀਨ ਹੈ ਜੀ, ਸਾਂਝੀ ਜ਼ਮੀਨ ਆ, ਖਾਲ ਕੱਲਿਆਂ ਦਾ ਕਿਹੜੇ ਹਿਸਾਬ ਨਾਲ ਹੋ
ਓਏ ਇਹਨਾਂ
ਵਾਲੇ ਪਾਏ ਹੋਏ ਨੇ।
ਛੋਟਾ ਪਟਾ ਦੋ ਕਿੱਲਿਆਂ ਦਾ, ਇਹਦਾ ਪੰਜ ਕਿੱਲਿਆਂ ਦਾ ਇਹਨਾਂ ਨੇ ਆਪਦੇ ਵਾਹਣ ਚ ਕੱਢਿਆ ਹੋਇਆ, ਉਹ ਗਾਹਾਂ ਨੇ ਢਾਈ ਕਿੱਲਿਆਂ ਨੂੰ।
ਉਹਦਾ ਹੀ ਉਹਨਾਂ ਨੇ ਉਹਨਾਂ ਤੋਂ ਲੈਤਾ ਹੋਇਆ ਖਾਲ ਆ ਜੀ, ਉਹਦਾ ਪਰਾਂ ਰਹਿ ਗਿਆ ਜੀ। ਇਹ ਤਾਂ ਹੁਣ ਇਹਦਾ ਸਾਂਝੀ ਜ਼ਮੀਨ ਦਾ ਖਾਲ ਆ ਜੀ।
ਇਹਨਾਂ ਨੇ ਆਪਦੇ ਵਾਹਣ ਵਿੱਚ ਹੀ ਕੱਢਿਆ ਹੋਇਆ ਲੰਬਾ ਪਟਾ ਹੈਗਾ।
ਆ ਤਾਂ ਚੱਲਦੇ।
ਮੇਰੀ ਗੱਲ
ਭਾਗ ਜਾਓ ਪਟਵਾਰੀ ਸਾਹਿਬ ਜੀ, ਆ ਜਾਓ, ਆਪਾਂ ਚੱਲਦੇ ਹਾਂ।
ਇਹਨਾਂ ਨਾਲ ਕਰਦੇ ਆ।
ਤੁਸੀਂ ਇਹਨਾਂ ਨਾਲ ਆਪੀ ਕਰਦੇ ਆ ਸਾਹਿਬ।
ਆ ਜਿਹੜਾ ਚਿੱਟੀ ਸ਼ਰਟ ਵਾਲਾ ਨੇ ਇਹ ਬੜਾ ਤਿੰਗੜ।
ਇਸ ਨੂੰ ਇਸ ਨੂੰ ਦੇਵਾਂਗੇ, ਇਸ ਨੂੰ ਕਰਦੇ ਆ ਸਾਹਿਬ ਜੀ।
ਮੈਂ ਮਾੜਾ ਜਿਹਾ ਮੈਂ ਮਾੜਾ ਜਿਹਾ ਗੱਲ ਕਰ ਲਾਂ ਮੈਂ।
ਪਟਵਾਰੀ ਸਾਹਿਬ। ਤੁਸੀਂ ਆਪਦਾ ਰਜਿਸਟਰ ਸਾਂਭੋ, ਅਸੀਂ ਕਰਦੇ ਆ ਸਾਹਿਬ ਜੀ ਮਾੜਾ ਜਿਹਾ। ਆਹ ਸਾਂਭੋ ਜੀ ਮਾੜਾ
ਮੈਂ ਗੱਲ ਕਰ ਲਾਂ। ਉਰੇ ਨਹੀਂ ਨਹੀਂ।
ਜਿਹਾ। ਆਈ ਬਾਈ ਯਾਰ, ਉਰੇ ਤੂੰ ਖੜ ਜਾ ਬਾਈ।
ਕਾਹ ਤੇ ਬੈਠੀ ਆ ਮੁੰਡਾ ਆ।
ਮੇਰੀ ਗੱਲ ਸੁਣ, ਆਪਾਂ ਵਾਹਣ ਦਾ ਤਾਂ ਕਰ ਲਾਂਗੇ, ਖਾਲ ਹੀ ਹੈਗਾ।
ਖਾ ਲਿਆ।
ਤੂੰ ਪਾਣੀ ਲਾ ਲਿਆ ਕਰੀ।
ਲਾ ਲਿਆ ਕਰੀ ਪਾਣੀ।
ਤੇ ਹਾਂ, ਆਹ ਲੜਾਉਂਦਾ ਜਿਹੜਾ ਆਪਾਂ ਇਹਦਾ ਥੋੜਾ ਜਿਹਾ ਥੌਲਾ ਕਰਨਾ।
ਇਹਦਾ ਥੋੜਾ ਕਰਦੇ ਆਪਾਂ।
ਇਹ ਬਾਲਾ ਬੋਲਦਾ, ਇਹਦੇ ਕਰਕੇ ਲੜਾਈ ਹੋਈ ਆਪਣੀ।
ਇਸੇ ਨੇ ਆਪਾਂ ਨੂੰ ਲੜਾਈ
ਪੰਜਾਹ ਸੱਠ ਹਜ਼ਾਰ ਰੁਪਏ ਦੇ ਕੰਮ ਪਟਵਾਰੀ ਨੂੰ ਦੇ ਦੀ।
ਉਹਨੇ ਕਿਹੜਾ ਕੁਛ ਨਹੀਂ ਦਿੱਤਾ, ਉਹਨੇ ਤਾਂ ਸਾਡੇ ਨਾਲ ਸਿੱਧੀ ਆ, ਉਹ ਤਾਂ ਆਪਣੇ ਕਣੀ ਕੱਢ ਕੇ ਜਾਊ।
ਆਪਣੇ
ਤੂੰ ਦੇਖ ਲੈ, ਖਾਲ ਲੈਣਾ ਘਰ ਦਾ ਵਾਹਣ ਹੋਰ ਕਢਾਉਣਾ ਆਪਣੇ ਕਣੀ।
ਉਹ ਤੂੰ ਦੇਖ ਲੈ।
ਖਾਲ ਲੈ ਲਈ, ਤੂੰ ਪਾਣੀ ਲਾਉਣਾ ਕਦੇ ਕਦਾਈ ਲਾ ਲਿਆ
ਲਾ ਲਿਆ।
ਮੈਂ ਤਾਂ ਯਾਰ ਮੈਂ ਤੁਹਾਨੂੰ ਦੱਸਦਾ ਗੱਲ, ਮੈਂ ਇੱਥੇ ਵਾਹਣ ਗੇੜਾ ਗੂੜਾ ਮਾਰਨੇ, ਮੈਨੂੰ ਟੱਕਰ ਜਾਂਦਾ।
ਹਾਂ। ਹਾਂ।
ਇਹ ਕਹਿੰਦਾ ਤੁਹਾਡਾ ਖਾਲ ਆਉਂਦਾ ਆਇਆ ਬਾਹ ਤੇਰਾ ਹੈਗਾ ਇਹ ਆਇਆ ਬਾਹ, ਮੈਂ ਤਾਂ ਪਿੱਛੇ ਲੱਗ ਗਿਆ ਫਿਰ ਮੈਂ।
ਬਸ ਤੂੰ ਪਿੱਛੇ ਲੱਗਿਆ ਹੋਇਆ, ਉਂਗਲ ਤੇ ਲੱਗਿਆ ਹੋਇਆ।
ਉੱਪਰ ਤੇ ਲੱਗਿਆ ਹੋਇਆ, ਕੋਈ ਤੂੰ ਪਾਣੀ ਲਾ ਲਿਆ।
ਇਹਨੂੰ ਪਾਣੀ ਲਾ ਲਿਆ ਕਰ, ਇਹਦਾ ਆਪਾਂ ਉਹ ਕਰ ਦਿਆਂਗੇ।
ਹਾਂ।
ਆਉਣ ਦੇ ਇਹਨੂੰ ਮਾੜਾ ਜਿਹਾ, ਇਹਨੂੰ ਪਰ ਕਰ ਲੋ। ਪੁੱਛ ਵੀ ਪੰਜਾਹ ਹਜ਼ਾਰ ਦੇਤਾ ਕਿ ਨਾ ਇਹਨੇ?
ਦੇ ਤਾਂ ਪੰਜਾਹ ਹਜ਼ਾਰ ਤੈਨੂੰ।
ਯਾਰ ਯਾਰ ਤੂੰ ਫੜਾਂਗੇ ਫੇਰ ਹੀ ਦੂੰਗਾ।
ਮੈਨੂੰ ਫੜਾ ਦਿੱਤਾ ਯਾਰ।
ਕਦੋਂ ਦਿੱਤਾ ਮੈਨੂੰ ਤੂੰ?
ਹੋਰ ਕੀ ਆ, ਤੈਨੂੰ ਕੱਲ ਤਾਂ ਦਿੱਤਾ।
ਲੈ, ਇਹਦਾ ਸਮੇਂ ਆਮੀ ਮੁੱਕਰੀ ਜਾਂਦਾ ਤੇ।
ਜਾਂਦਾ।
ਇਹ ਐ ਨਹੀਂ ਲੋਟ ਆਉਂਦਾ, ਇਹਦਾ ਲੋਟ ਕਰਨਾ।
ਪਰਨਾ ਜਾ, ਪਰਨਾ ਜਾ, ਪਰਨਾ ਜਾ।
ਓਏ, ਮੇਰੇ ਮਾਰੇ ਮੁਰੇ ਨਾ ਓਏ।
ਪਰਨਾ ਜਾ।
ਚੱਲ ਚੱਲ ਪਟਵਾਰੀਆ।
ਬਹੁਤ।
ਚੱਲ ਚੱਲ, ਆਪਣੀ ਗੱਲ ਸੁਣਦੇ ਤਾਂ ਹੈ ਨਹੀਂ, ਆਪੀ ਨਿਬੇੜ
ਉਹਦੇ ਨਹੀਂ ਸੀ ਉਹ ਆਪਦੀ ਰੌਲਾ ਆ ਪਈ ਜਾਂਦੇ ਸੀਗੇ।
ਯਾਰ, ਤੇਰੇ ਮੈਂ ਗੱਲ ਇੱਕ ਹੋਰ ਦੱਸਦਾ ਨਾ।
ਆਹ।
ਆਪਣੇ ਭੜਕਾਉਂਦੇ ਵੀ ਉਹ, ਉਹਦਾ ਮੇਰੀ ਜਾਣ ਪਛਾਣ ਸੀ ਤਾਂ
ਉਹ ਮੈਨੂੰ ਤਾਂ ਲੱਗਦਾ ਚੰਬੜ ਗਏ ਉਹ ਗਾਨੀ ਨੂੰ, ਭੱਜ ਲਾ ਓਏ, ਭੱਜ ਲਾ, ਭੱਜ ਲਾ, ਭੱਜ।
ਓਏ ਹੋਰ ਹੀ ਹੋ ਗਿਆ ਦੀ ਕੰਮ, ਮੈਂ ਤਾਂ ਲੜਾਉਣ ਸੀ, ਕੀ ਹੋ ਗਿਆ? ਚੱਲ ਆਪਾਂ ਜਿਹੜਾ ਪੰਜਾਹ ਹਜ਼ਾਰ ਰੁਪਇਆ ਬਣ ਗਿਆ, ਉੱਡ ਲਾ ਕੁੱਟਿਆ ਬਾਵਾ ਬੜਾ ਪਰ ਵਜਾ।